ਕੁੜੇ ਕੀ ਕਰੀ ਜਾਂਦੀ ਹਰਪ੍ਰੀਤ?
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੈ?
ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਪੁੱਤ, ਠੀਕ ਠਾਕ।
ਕਿਵੇਂ ਗੇੜਾ ਮਾਰਿਆ? ਆ ਜਾਓ ਅੰਦਰ।
ਨਾ ਬਸ ਅੰਦਰ ਤਾਂ ਨਹੀਂ ਮੈਂ ਆਉਂਦੀ, ਮੈਂ ਤਾਂ ਮੁੜਦੀ ਆ।
ਹੂੰ।
ਮੈਂ ਗੇੜਾ ਐ ਮਾਰਿਆ, ਮੈਂ ਕਿਹਾ ਸਾਰਾ ਪਿੰਡ ਇਹਨਾਂ ਦੇ ਲਾਡੀ ਕੇ ਜਾਈ ਜਾਂਦਾ ਤੜਕੇ ਦਾ, ਤੇ ਤੁਸੀਂ ਮੈਂ ਕਿਹਾ ਤੁਹਾਡਾ ਕੋਈ ਵੀ ਨਹੀਂ ਦੇਖਿਆ।
ਕਿਉਂ, ਕੀ ਗੱਲ ਹੋ ਗਈ? ਕਾਹਤੋਂ ਜਾਈ ਜਾਂਦੇ ਪਿੰਡ?
ਤੁਹਾਨੂੰ ਪਤਾ ਨੀ ਗਾ?
ਨਾ।
ਲਾਡੀ ਦਾ ਮੁੰਡਾ ਚੱਕਿਆ ਗਿਆ।
ਆ ਕਿਵੇਂ ਚਾਚੀ, ਕਦੋਂ?
ਉਹ ਤਾਂ ਪੁੱਤ ਪਤਾ ਨਹੀਂ ਵੀ ਸਾਨੂੰ ਤਾਂ ਅੱਜ ਤੜਕੇ ਪਤਾ ਲੱਗਿਆ। ਇਹ ਤਾਂ ਵਿਚਾਰੇ ਕਦੇ ਥਾਣੇ ਜਾਂਦੇ ਆ, ਕਦੇ ਕਿਸੇ ਪੰਚਾਇਤ ਕੋਲ ਜਾਂਦੇ ਆ, ਤੜਕੇ ਦੇ ਤਾਂ ਭਾਲਦੇ ਤੁਰੇ ਫਿਰਦੇ ਅੱਜ।
ਹਾਏ ਚਾਚੀ, ਸਾਨੂੰ ਤਾਂ ਪਤਾ ਹੀ ਨਹੀਂ, ਨਾਲੇ ਇੱਕ ਗਲੀ 'ਚ ਰਹਿੰਦੇ ਆ।
ਫਿਰ ਹਾਂ ਹੀ ਤਾਂ ਮੈਂ ਆਈ ਇੱਧਰ ਲੰਘਦੀ ਲੰਘਦੀ, ਮੈਂ ਕਿਹਾ ਚੱਲ ਮੈਂ ਦੇਣੀ ਆ, ਨਾ ਹਰਪ੍ਰੀਤ ਗਈ ਨਾ ਮੈਂ ਕਿਹਾ ਵੀ ਕਾਲਾ ਗਿਆ, ਕੋਈ ਵੀ ਨਹੀਂ ਗਿਆ ਤੁਹਾਡਾ।
ਚਾਚੀ, ਮੈਂ ਤਾਂ ਘਰੇ ਹੀ ਰਹਿੰਦੀ ਆ। ਕਾਲਾ ਬਸ ਆਪਦਾ ਬਠਿੰਡੇ ਵਗ ਜਾਂਦਾ, ਕੰਮ ਧੰਦਾ ਭਾਲਦਾ ਫਿਰਦਾ, ਕੋਈ ਕੰਮ ਨਹੀਂ ਮਿਲੀ ਜਾਂਦਾ, ਤਾਂ ਕਰਕੇ ਪਿੰਡ ਪੁੰਡੋਂ ਖੜੇ ਨਹੀਂ ਤਾਂ ਉਹਨੂੰ ਕਿਸੇ ਬੰਦੇ ਤੋਂ ਪਤਾ ਲੱਗ ਜਾਂਦੀ ਗੱਲ।
ਪਤਾ ਤਾਂ ਪੁੱਤ ਸਾਰੇ ਪਿੰਡ 'ਚ ਤੜਕੇ ਦੀ ਗੱਲ ਇੰਨੀ ਫੈਲੀ ਪਈ ਆ, ਆਪਣੇ ਤਾਂ ਅੱਗ ਵਾਂਗੂ ਗੱਲ ਫੈਲ ਗਈ ਸਾਰੇ ਪਿੰਡ 'ਚ।
ਹਾਏ, ਮਾੜੀ ਗੱਲ ਹੀ ਹੋਈ ਹਨਾ। ਹੁਣ ਕੁਛ ਐ ਨਹੀਂ ਪਤਾ ਲੱਗਿਆ ਕਿਹਨੇ ਕਿ ਚੱਕਿਆ, ਕਦੋਂ?
ਹਜੇ ਤੀਕਰ ਤਾਂ ਪੁੱਤ ਕਿਸੇ ਨੂੰ ਕੁਛ ਪਤਾ ਨਹੀਂ ਲੱਗਿਆਗਾ, ਤੇ ਉਹ ਸਾਰਾ ਪਿੰਡ ਨਾਲ ਤੁਰਿਆ ਫਿਰਦਾ ਤੜਕੇ ਦਾ ਭਲਵਾਉਂਦਾ।
ਮੈਂ ਕਹਿੰਨੀ ਆ ਕਾਲੇ ਨੂੰ, ਗੱਲ ਕਰਦੀ ਆ ਕਾਲੇ ਨਾਲ, ਕਾਲਾ ਗੇੜਾ ਮਾਰਿਆ ਹੋਊਗਾ। ਮਨਿੰਦਰ ਦਾ ਵਿਚਾਰੇ ਦਾ ਬੁਰਾ ਹਾਲ ਹੋਇਆ ਹੋਊਗਾ। ਤੂੰ ਗਈ ਸੀ ਤਾਈ ਚਾਚੀ?
ਮੈਂ ਤਾਂ ਤਿੰਨ ਚਾਰ ਗੇੜੇ ਲਾਏ ਹੀ, ਬੁਰਾ ਹਾਲ ਹੀ ਹੈ ਉਹਦਾ ਤਾਂ। ਹੁਣ ਉਹੀ ਗੱਲ, ਹਾਲ ਕਿਵੇਂ ਉਹਦਾ ਚੰਗਾ ਰਹਿ ਜੂ ਜਿਹਦਾ ਪੁੱਤ ਅੱਜ ਗਮਾਚ ਗਿਆ।
ਉਹੀ ਤਾਂ ਹੈ, ਨਾਲੇ ਕੱਲਾ ਕੱਲਾ ਸੀਗਾ, ਚਾਰ ਧੀਆਂ ਹਨਾ।
ਮਸਾਂ ਦੇਖਿਆ ਸੀ ਕੈ ਕੁੜੀਆਂ ਬਾਅਦ। ਤੇ ਆਹ ਜਿਹੜੀ ਰੋਜ਼ ਦੀ ਕਿਚਕਿਚ ਆ ਭਾਈ, ਇਹ ਲੈ ਕੇ ਬਹਿ ਜਾਂਦੀ ਹੈਗੀ, ਜਿਹੜਾ ਘਰੇ ਕਲੇਸ਼ ਰਹਿੰਦਾ ਹੈਗਾ।
ਮੈਨੂੰ ਤਾਂ ਨਾ ਚਾਚੀ ਟੈਨਸ਼ਨ ਜੀ ਹੋ ਗਈ, ਹੁਣ ਮੈਂ ਕੀ ਕਰਾਂ? ਹੁਣ ਉੱਧਰ ਜਾ ਕੇ ਆਵਾਂ ਕਿ ਨਾ ਜਾ ਕੇ ਆਵਾਂ?
ਹੱਕ ਹੈ ਤੁਹਾਡਾ ਵੀਲਾ, ਤੁਸੀਂ ਜਾ ਕੇ ਆਓ ਦੋਨੇ ਜਾਣੇ।
ਚੱਲ ਮੈਂ ਕਾਲੇ ਨਾਲ ਗੱਲ ਕਰਦੀ ਆ ਤੇ ਫਿਰ ਮੈਂ ਜਾ ਕੇ ਆਉਣੀ ਆ।
ਹਾਂ ਜਾ ਆਇਓ ਤੁਸੀਂ। ਚੱਲ ਮੈਂ ਵੀ ਹੁਣ ਦੁਬਾਰੇ ਜਾਣੀ ਉਹਨਾਂ ਦੇ ਘਰ ਨੂੰ।
ਚੰਗਾ, ਫਿਰ ਮੈਨੂੰ ਦੱਸੀ ਚੰਗਾ ਕਿ ਅੱਵਲ ਤਾਂ ਮੈਂ ਹੀ ਗੇੜਾ ਮਾਰ ਆਉਂਗੀ ਉੱਧਰ।
ਤੁਸੀਂ ਜਾ ਹੀ ਆਓ ਪੁੱਤ।
ਚੰਗਾ ਚਾਚੀ, ਕਰਦੀ ਆ ਗੱਲ ਮੈਂ।
ਚੰਗਾ।
ਮੈਨੂੰ ਹੀ ਨਾ ਮੇਰਾ ਅਗਲਾ ਮੇਰਾ ਸਾਲਾ ਐਂ ਫੜ ਲੈਂਦਾ ਕਿ ਜਿਵੇਂ ਮੈਂ ਤਾਂ ਸੀਰੀ ਹੁੰਦਾ ਇਹਦਾ। ਉਹਦੇ ਨਹੀਂ ਉਹਦੇ ਮੈਨੂੰ ਕਹਿੰਦਾ ਤੈਨੂੰ ਐਂ ਕਰ ਦੂੰ, ਜੋ ਕਰ ਦੂੰ।
ਹੋਰ ਪਲੇਗ ਦੇ ਜਾਣ ਨੇ ਸਿੱਧੀ ਗਲਮੇ ਚ ਹੱਥ ਪਾ ਲਿਆ, ਐਂ ਵੀ ਨਹੀਂ ਡਰਿਆ ਵੀ ਮੈਂ ਇਹਨਾਂ ਦੇ ਬਾਹਰ ਚ ਖੜਾ, ਹੱਥ ਪਾਉਣਾ ਗਲਮੇ ਚ।
ਹਾਂ, ਮੇਰੀ ਪਹੁੰਚ ਨੂੰ ਜਾਣਦਾ ਨਹੀਂ ਬੇਬੇ ਉਹ। ਜਵਾਕ ਜਿਹੜਾ ਕੰਨ ਨਾ ਭੇਜਦਾ ਕੱਟ ਕੇ ਮੇਰੇ ਸਾਲੇ ਦਾ ਉਹ ਚ ਪਾ ਕੇ ਪੋਲੀਥੀਨ ਚ।
ਵੇ ਬੱਸ ਕਰ ਵੇ, ਮੈਨੂੰ ਐਂ ਦੱਸ, ਆ ਤੂੰ ਬੜਾ ਢੰਗ ਜਿਹਾ ਕਰਿਆ ਮਿੰਟ ਚ, ਮੈਨੂੰ ਵੀ ਮੌਕੇ ਤੇ ਔੜ ਗਈ। ਵੇ ਸੱਚ ਬਿਮਾਰੀ ਪੈਣਿਆ, ਫੋਨ ਤਾਂ ਤੇਰੇ ਗੀਜੇ ਚ ਆ, ਮੈਂ ਕਹੀ ਨੇ ਸਾਡੇ ਘਰੇ ਫੋਨ ਹੀ ਨਹੀਂ ਹੈਗਾ। ਵੇ ਦੱਸਣਾ ਤਾਂ ਪਊ, ਤੇ ਉਹ ਫੋਨ ਫਾਨ ਵੱਜ ਨਾ ਗਿਆ ਮੌਕੇ ਤੇ, ਉਹ ਨੰਬਰ ਨੰਬਰ ਕਢਾ ਲੈਂਦੇ ਫੇਰ।
ਓਏ ਐਂ ਤਾਂ ਹੁਣ ਦੱਸਣਾ ਹੀ ਪਊ। ਹੂੰ। ਇੰਨੇ ਵਾਲੇ ਕਿੱਥੇ ਆ ਬੇਬੇ, ਉਹੀ ਆ ਬਸ ਤੂੰ ਟੱਟੂ ਰੇਤਾ ਡਾਉਣ ਵਾਲਾ। ਮੈਂ ਕਰ ਦੂੰ, ਮੈਂ ਬਹੁਤ ਕਰ ਦੂੰ। ਮੁੰਡਾ ਦਾ ਪਤਾ ਨਹੀਂ ਲੱਗਿਆ ਵੱਡਾ, ਉਹਦੇ ਕਹਿੰਦਾ ਸੀ ਪੁਲਿਸ ਮੇਰੀ ਜੇਬ 'ਚ ਆ, ਤੇ ਹੁਣ ਪੁਲਿਸ ਕਿੱਧਰ ਗਈ ਉਹਦੀ?
ਵੇ
ਆਏ ਆਏ ਦਾ ਦੂੰ ਬੂੰਦੀਆਂ ਬੇਬੇ, ਕਿੱਥੇ ਫਿਰਦੀਆਂ ਤੂੰ? ਆਇਆ ਫਿਰਦਾ ਦੀ ਆਈ ਤੇ।
ਚੰਗਾ ਬੂੰਦੀਆਂ ਤੜਾ ਦੇਗਾ, ਪਤਾ ਹੈ ਮੈਨੂੰ। ਮੈਨੂੰ ਤਾਂ ਹੁਣ ਐਂ ਡਰ ਲੱਗੀ ਜਾਂਦਾ ਵੀ ਕਿਤੇ ਬੁੱਢਣ ਜੋਗਰੇ ਇੱਥੇ ਨਾ ਡੇਰਾ ਲਾ ਕੇ ਬਹਿ ਜਾਣ, ਫੇਰ ਕੀ ਕਰਾਂਗੇ?
ਇੱਥੇ ਕੀ ਉਹਨਾਂ ਦੀ ਮੁੱਗੀ ਬੀਜੀ ਆ, ਇੱਥੇ ਕੀ ਹੈ? ਜਾਣਗੇ, ਆਪਾਂ ਨੂੰ 2 ਰੁਪਏ ਬੰਨ ਕੇ ਹਿੱਸਾ ਦੇਊ ਸੱਚ। ਪੈਸਾ ਆਊਗਾ ਪੈਸਾ। ਕਿਵੇਂ ਕਹਿੰਦਾ, ਕਿੰਨੇ ਕਿੱਲੇ ਆ ਮੇਰੇ ਕੋਲੇ?
ਉਹ ਕਰੀ ਜਾਂਦਾ ਸੀ, ਮੈਂ ਸੁਣਿਆ ਦੀ ਅੰਦਰ ਮੈਨੂੰ ਆਵਾਜ਼ ਸੁਣਦੀ।
100 ਦੇ ਨੇੜੇ ਤੇੜ ਕਹਿੰਦਾ ਸੀ।
ਹਾਂ, ਪਤਾ ਨਹੀਂ 100, ਪਤਾ ਨਹੀਂ 1.5 ਕਿੱਲੋ, ਪਤਾ ਨਹੀਂ 150।
25 ਦਾ ਲਈ ਜੇ ਆਪਣੀ ਚੱਜ ਦੀ ਹੋਵੇ ਨਾ, ਉਹ ਮੋਟੇ ਦਿਮਾਗ ਦੀ ਚੱਜ ਦੀ ਉਹ ਹੋਵੇ ਹੈ।
ਮੈਂ ਫੇਰ ਆਹ ਜਲੂਸ ਕਿਉਂ ਕਰਨਾ ਪਵੇ, ਆ ਜਲੂਸ ਕਿਉਂ ਨਿਕਲੇ ਜੇ ਉਹ ਚੱਜ ਦੀ ਹੋਵੇ।
ਕਿਉਂ ਗੁਲਾਮਿਆਂ 'ਚ ਹੱਥ ਪਵਾਵਾਂ? ਲਾਇਸੈਂਸ ਬਣਾ ਕੇ ਨਾ, ਉਦੋਂ ਬਾਅਦ ਜਦੋਂ ਮੈਨੂੰ ਹਿੱਸਾ ਮਿਲ ਗਿਆ, ਅਜੇ ਮੈਂ ਕੱਢਾਂਗਾ ਨਾ ਮੋਹਰਾ ਹਿੱਕ ਵਿੱਚ ਦੀ, ਤੂੰ ਕੀ ਯਾਦ ਰੱਖੇਂਗੀ ਵੀ ਤੇਰਾ ਮੁੰਡਾ ਸੀਗਾ ਦੀਪਾ, ਦੋ ਵਾਰੀ ਬੇਇੱਜ਼ਤੀ ਹੋ ਗਈ, ਦਲਾਲ ਨਾ ਕੱਢੂੰ ਫੇਰ।
ਕੋਈ ਨਾ, ਵੀ ਮੈਨੂੰ ਤਾਂ ਹੁਣ ਐਂ ਲੱਗਿਆ ਵੀ ਕਿਹੜੇ ਵੇਲੇ ਭਾਗ ਜਾਣ, ਪਰੇ ਬਾਹਰ ਦਾ ਡਰ।
ਉਹ ਪੱਗ ਜਾਣਗੇ, ਕੋਈ ਨਹੀਂ, ਕੁਛ ਨਹੀਂ ਹੁੰਦਾ। ਮੈਂ ਤੈਨੂੰ ਐਂ ਕਹਿਣਾਗਾ ਵੀ ਇਹ ਹੁਣ ਆਪ ਹੀ ਕਹੀ ਜਾਂਦਾ ਹਿੱਸੇ ਦਾ ਤਾਂ, ਤੇ
ਹਿੱਸੇ ਦਾ ਕਹੀ ਨਾ, ਫਿਰ ਹੁਣ ਆਪਾਂ ਕਿਵੇਂ ਕਹੀਏ ਵੀ ਹਾਂ ਦੇ ਦੇ ਹਿੱਸਾ, ਵੀ ਤੇਰੇ ਹਿੱਸੇ ਦੇ ਮਾਰੇ ਤਾਂ ਸਿਆਪੇ ਇੰਨੇ ਕੁਛ ਹੋ ਰਿਹਾ ਹੈਗਾ।
ਜੇ ਮੈਂ ਐਂ ਕਰਾਂ, ਉਹਦਾ ਸੁੱਤੀ ਪਈ ਉਹਦਾ ਗੂਠਾ ਵੱਢ ਕੇ ਲੈ ਜਾ।
ਹਾਂ। ਹਾਏ ਵੇ ਵੇ ਤੈਨੂੰ ਜੰਮਣ ਤੋਂ ਪਹਿਲਾਂ ਮੈਂ ਹੀ ਕਿਉਂ ਨਾ ਮਰ ਗਈ ਵੇ, ਐਡਾ ਉੱਲੂ ਜੰਮ ਕੇ ਰੱਖਤਾ ਤੂੰ।
ਕਿਉਂ?
ਗੂਠਾ ਲੈ ਲੈਣਾ ਵੱਢ ਕੇ, ਗੂਠਾ ਵੱਢ ਕੇ ਕੀ ਕਰੇਗਾ? ਕੀ ਕਰੇਗਾ ਦੱਸੀ?
ਜਦੋਂ ਇਹਦੇ ਨਾਲ ਹਿੱਸਾ ਲਵਾਤਾ, ਇਹਦਾ ਗੂਠਾ ਆਪਾਂ ਆਪਦੇ ਕਾਗਜ਼ਾਂ ਤੇ ਲਵਾ ਕੇ ਮੇਰੇ ਨਾਲ ਹੋ ਜੂਗੀ। ਕਿਵੇਂ?
ਅੱਛਾ, ਕਿੱਡਾ ਸਿਆਣਾ ਹੈ ਵੇ ਤੂੰ, ਆ ਸੌ ਸਿਆਣਾ ਮਰਿਆ ਹੋਊ ਜਿੱਦੇ ਤੂੰ ਜੰਮਿਆ।
ਹਾਂ, ਹੋਰ ਹੋਰ ਲੈ,
ਪਲੇਗ ਦੇ ਜਾਣਾ ਭੈੜੀ ਬੂਥੀ ਵਾਲਾ।
ਹੋਰ ਕੀ ਹੋ ਗਿਆ?
ਵੇ ਮਰੇ ਦਾ ਵੀ ਪਤਾ ਲੱਗਦਾ ਵੀ ਮਰੇ ਹੋਏ ਦਾ ਗੂਠਾ ਇਹ। ਉਹ ਤੇਰੀ ਮਾਂ ਮਸ਼ੀਨ ਜੀ ਉਹਦੀ ਦੱਸ ਦੂੰ ਸਕੈਨ ਕਰਕੇ।
ਲੈ ਜੱਬ ਹੋ ਗਿਆ ਖੜਾ।
ਦੱਬ ਹੋ ਗਿਆ ਖੜਾ, ਮਾਰੀ ਜਾਊਗਾ ਭਕਾਈ।
ਕਦੇ ਕਦੇ ਨਾ ਮੈਨੂੰ ਮਰੇ ਦਿਖਾਈ ਦਿੰਦੇ ਆ ਰਾਤ ਨੂੰ, ਹੈਂ ਝੋਟਾ ਜਿਹਾ ਪੈਂਦਾ ਮੇਰੇ ਮਗਰ, ਘਾਲ ਕੂਕਦਾ ਫਿਰਦਾ, ਐ ਨਹੀਂ ਉਹਦਾ ਤੇਰਾ ਹੀ ਫਿਰਦਾ ਹੋਵੇ ਬੇਬੇ।
ਬਸ ਕਰ ਪਲੇਗ ਦੇ ਜਾਣਾ, ਕਿਉਂ ਡਰਾਉਣਾ ਹੈਗਾ?
ਹੋਰ ਰਾਤ ਨੂੰ ਆਉਂਦਾ ਹੁੰਦਾ ਇੱਕਦਮ ਦਵੜ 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 ਕਰਦਾ।
ਚੰਗਾ ਚੁੱਪ ਕਰ, ਮੂੰਹ ਬੰਦ ਰੱਖ।
ਹੂੰ ਆ ਕੀ ਜਾਂਦਾ?
ਮੈਨੂੰ ਵੀ ਉੱਚੀ ਬੁਲਾਈ।
ਹਾਂਜੀ, ਆ ਗਏ ਤੁਸੀਂ? ਕੀ ਪਾਣੀ ਪੀਣਾ?
ਨਾ ਹੁਣ ਤਾਂ ਤੂੰ ਆਪਦੀ ਮਾਂ ਨਾਲ ਚੰਗੀਆਂ ਭਲੀਆਂ ਗੱਲਾਂ ਕਰਦਾ ਸੀ, ਆ ਫੇਰ ਬਾਜੀ ਬਦਲ ਲਈ।
ਨਹੀਂ ਜੀ, ਚੰਗੀਆਂ ਬਣੀਆਂ।
ਇਹ ਤਾਂ ਭੈਣ ਜੀ ਤੁਹਾਨੂੰ ਦੱਸਿਆ ਤਾਂ ਹੈਗਾ, ਇਹ ਤਾਂ ਡੱਕਿਆ ਫਿਰਦਾ ਉੱਲ ਉੱਲ ਕਰਦਾ, ਇਹ ਤਾਂ ਇਹ ਨਹੀਂ ਪਤਾ ਕੀ ਕਰਨ ਲੱਗ ਜੇ, ਕਦੋਂ ਨੱਚਣ ਲੱਗ ਜੇ, ਕਦੋਂ ਗਾਉਣ ਲੱਗ ਜੇ, ਕਦੋਂ ਰੋਣ ਲੱਗ ਜੇ, ਕਦੋਂ ਹੱਸਣ ਲੱਗ ਜੇ।
ਤੁਸੀਂ ਕਿਵੇਂ ਆ ਗਏ ਜੀ?
ਆ ਲੱਛਣ ਜੇ ਨਾ ਕਿਸੇ ਹੋਰ ਸਾਹਮਣੇ ਕਰੀ।
ਕੋਈ ਨਾ, ਫੇਰ ਕੀ ਹੋ ਗਿਆ?
ਲੈ ਲੱਛਣ ਜੀ ਲੈ।
ਮੈਂ ਤਾਂ ਇੱਥੇ ਹੀ ਬੈਠੂ ਜਿੰਨਾ ਚਿਰ ਮੇਰੀ ਧੀ ਨਹੀਂ ਆਉਂਦੀ। ਹਾਂ, ਮੰਜਾ ਡਾਹੋ ਇੱਧਰ।
ਲੈ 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 ਭੈਣ ਜੀ, ਤੇਰਾ ਘਰ ਹੈ, ਕੋਈ ਗੱਲ ਨਹੀਂ, ਬਹਿ ਜਾ ਬਹਿ ਜਾ।
ਮੰਜਾ ਤਾਂ ਦੇ। ਨਹੀਂ, ਤੁਸੀਂ ਫਿਰ ਪਾਣੀ ਪੀਣ ਆਏ ਹੋ? ਤੁਸੀਂ ਬਹਿ ਜਾਓ ਇੱਧਰ।
ਬਹਿ ਜਾ ਬਹਿ ਜਾ।
ਮੈਂ ਤਾਂ ਐ ਕਹਿਣਾ ਸੀ ਜੇ ਗੋਲੀ ਵਾਲਾ ਪੱਤਾ ਪੀਣਾ ਤਾਂ ਲਿਆ ਦੂੰਗਾ।
ਮੈਨੂੰ ਕਾਸੇ ਦੀ ਲੋੜ ਨਹੀਂ ਕਾਕਾ, ਮੈਨੂੰ ਬਸ ਮੇਰੀ ਧੀ ਮਿਲ ਜੇ।
ਹਾਂ,
ਮੈਂ ਤਾਂ ਆਪਦੀ ਧੀ ਨੂੰ ਉਡੀਕਦੀ ਆਂ। ਜਦੋਂ ਮੇਰੀ ਧੀ ਆ ਗਈ, ਮੈਂ ਇਹਨੂੰ ਮਿਲ ਕੇ ਉਹਦੀ ਵਗ ਜੂ। ਹਾਂ, ਮੈਂ ਤੁਹਾਡੇ ਘਰ ਦਾ ਕੁਛ ਨਹੀਂ ਖਾਣਾ ਪੀਣਾ ਹੈਗਾ।
ਕੀ ਹੋ ਗਿਆ ਬੇਬੇ? ਇਹਨਾਂ ਦੀ ਕੁੜੀ ਭੱਜ ਗਈ ਕਹੇ?
ਮੈਂ ਥਾਪੜਾ ਮਾਰੂੰਗਾ, ਪੁੱਠਾ ਸਿੱਧਾ ਬੋਲਦਾ ਹੈਗਾ।
ਨਹੀਂ ਭੈਣ।
ਸ਼ਰਮ ਨਹੀਂ ਆਉਂਦੀ ਇਹਨੂੰ, ਐ ਨਹੀਂ ਹੈਗਾ ਵੀ ਮੇਰੇ ਘਰ ਵਾਲੀ ਹੈ। ਮੇਰੀ ਫੁੱਟ ਗਈ ਮੇਰੀ ਧੀ ਦੀ ਕਿਸਮਤ, ਜਿਹੜਾ ਇਹੋ ਜਿਹਾ ਕਾਮਲਾ ਪੱਲੇ ਪੈ ਗਿਆ।
ਭੈਣ ਜੀ, ਮੈਂ ਤੁਹਾਨੂੰ ਦੱਸੀ ਤਾਂ ਜਾਨੀ ਆ, ਇਹ ਤਾਂ ਸਿੱਧਰਾ ਹੋ ਰਿਹਾ ਉਹ ਪੀ ਪੀ ਕੇ ਭੰਗ। ਇਹ ਤਾਂ ਲੈ ਇਹਦੀ ਕੀ ਗੱਲ ਦੱਸਾਂ ਤੈਨੂੰ, ਆ ਪਰਸੋਂ ਬਲਾਈ ਜਲੂਸ ਕੱਢ ਕੇ ਹਟਿਆ, ਤੂੜੀ ਵਾਲਾ ਟੋਕਰਾ ਆਪਦੇ ਸਿਰ ਤੇ ਮੂਧਾ ਮਾਰੀ ਬੈਠਾ ਖੋਲੀ ਚ। ਮੈਂ ਵੀ ਕੀ ਹੋ ਗਿਆ? ਕਹਿੰਦਾ ਗੜੇ ਪਈ ਜਾਂਦੇ।
ਇਹ ਰੋਜ਼ ਹੀ ਪੀਂਦਾ ਹੈਗਾ ਜੀ?
ਨਹੀਂ ਭੈਣੇ, ਇਹ ਤਾਂ ਹੀ ਨਹੀਂ ਪਤਾ ਕਿੱਥੇ ਲੇੜ ਦੇ ਜਾਣਾ ਝੁਲਸ ਕੇ ਆ ਜੇ ਕੁਛ।
ਮੈਂ ਤਾਂ ਰੋਜ਼ ਹੀ ਪੀਣਾ ਹੁਣਾ।
ਆ ਪੀ ਆਇਆ ਉੱਥੇ ਮੇਲੇ ਤੇ, ਕਿਸੇ ਨੇ ਪਿਆਤੀ ਆ ਕਿ ਕੁਛ ਨਹੀਂ ਹੁੰਦਾ, ਆ ਕੇ ਨਹਾ ਲਿਆ, ਉਹ ਦੁੱਗਣੀ ਚੜ ਗਈ।
ਹੋਰ ਪਕੌੜੇ ਵੀ ਖਾਦੇ ਸੀ, ਉਹ ਤਾਂ ਦੱਸ ਦੇ ਬੇਬੇ।
ਹਾਂ, ਦੱਸ ਦੇ, ਦੱਸ ਦੇ ਸਮਾਰ ਕੇ ਭਾਗ ਸਾਰੇ ਤੇਰੀ।
ਇਹ ਤਾਂ ਮੇਰੀ ਭਰਜਾਈ ਦਾ ਬੇੜਾ ਬਹਿ ਗਿਆ, ਜਿਹਨੇ ਮੇਰੀ ਧੀ ਇਹੋ ਜਿਹੇ ਥਾਂ ਡੋਬਤੀ। ਹਾਏ ਵੇ ਰੱਬਾ।
ਨਹੀਂ ਭੈਣੇ, ਡੋਬਣ ਨੂੰ ਕੀ ਸੀ, ਵਧੀਆ ਸਾਰਾ ਕੁਛ ਘਰੇ ਹੈਗਾ ਹੈ। ਰੰਗੀ ਵੱਸਦੀ ਹੈ।
ਕੀ ਹੈ ਤੁਹਾਡੇ ਘਰੇ, ਕੀ ਹੈ? ਮੈਨੂੰ ਤਾਂ ਕੁਛ ਦੀਂਦਾ ਨਹੀਂ। ਹਾਂ
ਮੇਰੀ ਨੂੰਹ ਦਾ ਬਥੇਰਾ ਸੋਹਣਾ ਕੰਮ ਚੱਲਦਾ ਹੁਣ, ਸਭ ਕੁਝ ਹੈਗਾ ਸਾਡੇ ਕੋਲੇ।
ਹਾਂ, ਚੱਲ ਆ ਬਸ ਉਹ ਜਵਾਕੜੀ ਦੇ ਸਿਰ ਤੋਂ ਹੀ ਖਾਣੇ ਪਕਾਉਣੇ ਹੋ।
ਜਵਾਖੜੀ ਨੂੰ ਅਸੀਂ ਹੀ ਸਿਖਾਇਆ ਸਾਰਾ ਕੰਮ।
ਹਾਂ, ਆਪ ਮਾਂ ਪੁੱਤ ਇੱਥੇ ਵਿਹਲੇ ਬੈਠੇ ਰਿਹਾ ਕਰੋ, ਚੱਕੜ ਮਾਰੀ ਚੱਲਿਆ ਕਰੋ, ਉਹ ਫਾਹੇ ਦਿੱਤੀ ਹੋਈ ਹੈ। ਹਾਂ
ਤੇ ਸਰਦਾਰਾਂ ਦੇ ਵਿਆਹ ਦਿੰਦੀ, ਉਹ ਤਾਂ ਤੂੰ ਦਿਸੀ ਨਹੀਂ ਕਿਤੇ, ਰੜਕੀ ਨਹੀਂ, ਪਤਾ ਨਹੀਂ ਕਿੱਧਰ ਗਈ ਤੀ ਤੂੰ ਸਰਦਾਰਾਂ ਦੇ ਵਿਆਹ ਵਾਲੀ।
ਹਾਂ, ਵਿਆਹ ਦਿੰਦੀ ਸਰਦਾਰਾਂ ਦੇ। ਹਾਂ, ਬਸ ਕਿਸਮਤ ਖੋਟੀ ਸੀ, ਕਿਸਮਤ ਮਾੜੀ ਸੀ ਮੇਰੀ ਧੀ ਦੀ।
ਕਿਸਮਤ ਤਾਂ ਸਾਡੀ ਖੋਟੀ ਸੀ।
ਕਿਉਂ, ਤੁਹਾਡੀ ਕਿਸਮਤ ਨੂੰ ਕੀ ਹੋਇਆ ਹੈ?
ਕੀ ਇਹ ਕਿੱਥੇ ਮੇਰਾ ਪੁੱਤ, ਕਿੱਥੇ ਮੇਰਾ ਪੁੱਤ?
ਹਾਂ, ਆ ਕਾਮਲਾ ਕਾਮਲਾ ਮੇਰੀ ਧੀ ਦੇ ਮੱਥੇ ਮਾਰਿਆ, ਮੇਰੀ ਧੀ ਦੇ ਪੱਲੇ ਪਿਆ ਇਹ।
ਕਾਮਲਾ ਕਮਲਾ ਨਾ ਕਹਿ ਮੇਰੇ ਮੁੰਡੇ ਨੂੰ। ਹਾਂ, ਕਿੱਥੇ ਤਾਂ ਮੇਰਾ ਪੁੱਤ, ਕਿੱਥੇ ਤੇਰੀ ਧੀ ਭੜੋਲੇ ਵਰਗੀ।
ਹਾਂ ਹਾਂ, ਆਹ ਦੇਖ ਲੈ, ਲੈ ਬੈਠਾ ਤਾਂ ਦੇਖ ਲੈ ਤੂੰ, ਕੁੱਤੇ ਦਾ ਕਮਲ ਕੁੱਟੀ ਜਾਂਦਾ ਹੈਗਾ। ਹਾਏ ਵੇ ਰੱਬਾ।
ਕੀ ਕਮਲ ਕੁੱਟਦਾ ਹੈ? ਕੋਈ ਕਮਲ ਨਹੀਂ ਕੁੱਟਦਾ, ਬੈਠਾ ਹੈਗਾ। ਤੂੰ ਬੈਠ ਕੇ ਦਿਖਾ 10 ਮਿੰਟ ਪਹਿਲਾਂ ਪਰ।
ਇਹੋ ਜਿਹੇ ਨੌਜਵਾਨ ਤਾਂ ਤੈਂ ਕੰਮ ਕਰਦੇ ਹੁੰਦੇ, ਇਹਨੂੰ ਕਿਸੇ ਕੰਮ ਕਿੱਤੇ ਲਾ ਲਾ।
ਹਾਂ
ਉਹ ਜਵਾਕੜੀ ਤਾਂ ਤੋਰੀ ਹੈ, ਇਹਨੂੰ ਨਹੀਂ ਲਾ ਸਕਦੀ ਕੰਮ।
ਚੱਲ
ਇਹਨੂੰ ਇੱਥੇ ਮੋਢੇ ਗੋਡੇ ਗੋਡੇ ਲਾ ਕੇ ਬਿਠਾ ਰੱਖਿਆ ਹੈਗਾ।
ਚੱਲ, ਮੈਥੋਂ ਤਾਂ ਨਹੀਂ ਲੱਗਿਆ, ਤੂੰ ਲਵਾ ਦੇ ਡੀਸੀ, ਤੂੰ ਲਵਾ ਦੇ ਇਹਦੇ 9 10 50 ਕਿੱਲੇ ਤੇ ਇਹਨੂੰ ਡੀਸੀ ਬਣਾ ਦੇ।
ਹਾਂ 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 ਹਾਂ, ਇਹਦੇ ਨਾਲ ਤਾਂ ਕੋਈ ਨਹੀਂ ਜੇ ਸਿੱਧਰੇ ਦੇ ਨਾਲ ਮੈਂ ਲਵਾਈ ਖੜੀ ਆਂ, ਜੇ ਮੈਂ ਲਵਾਉਂ ਆਪਦੀ ਧੀ ਨਾਲ ਲਵਾਉਂ।
ਫੇਰ ਜਿਹੋ ਜਿਹਾ ਹੈਗਾ ਸਾਡੇ ਕੋਲੇ, ਉਹ ਜਿਹੋ ਜਿਹਾ ਹੈਗਾ ਹੈਗਾ।
ਹਾਂ।
ਹੁਣ ਦੱਸ।
ਜੇ ਰਹੂਗੀ ਨਾ ਇਹ ਤਾਂ ਫਿਰ ਇਹਦਾ ਮੈਂ ਮੰਜਾ ਇੱਕ ਮੰਗ ਲਿਆਉਣਾ ਗਵਾਂਢੀਆਂ ਦੇ ਤੇ ਫਿਰ ਇਹਨੂੰ ਦੇ ਦਾਂਗੇ ਇੱਕ ਮੰਜਾ, ਲੋਟ ਨਹੀਂ ਆਉਣਾ ਫਿਰ ਆਪਣੇ ਮੰਜੇ ਤਾਂ ਦੋ ਆ।
ਹਾਂ, ਕੋਈ ਨਾ
ਹੂੰ।
ਹੈਂ?
ਕੋਈ ਨਾ।
ਹੁਣ ਤਾਂ ਤੇਰੀ ਮਾਂ ਕਹਿੰਦੀ ਸੀ ਸਾਡੇ ਘਰੇ ਕਾਹਦਾ ਤੋੜਾ ਹੈ? ਹੁਣ ਤੁਹਾਡੇ ਛੇਤੀ ਜੇ ਇੱਕ ਜਾਣਾ ਕਿ ਤੁਹਾਨੂੰ ਮੰਜਿਆਂ ਦਾ ਵੀ ਫਿਕਰ ਪੈ ਗਿਆ।
ਫਿਰ ਹੁਣ ਮੇਰੀ ਗੱਲ ਸੁਣ, ਇੰਨੇ ਮੰਜੇ ਅੱਜ ਕੱਲ ਕੌਣ ਉਹ ਰੱਖਦਾ ਸੀ?
ਐ ਕਰਦਾ
ਤਿੰਨ ਜੀ ਆ, ਤਿੰਨ ਸਾਡੇ ਕੋਲੇ ਮੰਜੇ ਨੇ।
ਬੈੱਡ ਵੀ ਆ ਸਾਡੇ ਦੂਜਾ।
ਚੱਲ ਦਿਮਾਗ ਨਾ ਖਾਵੇ ਮੇਰਾ,
ਲੈ, ਦਿਮਾਗ ਨਾ ਖਾ ਕੇ।
ਮੇਰੀ ਧੀ ਆ ਜੇ ਬਸ, ਉਹਨੂੰ ਮਿਲ ਕੇ ਵਗ ਜੂ।
ਤੂੰ ਚੁੱਪ ਹੀ ਰਹਿ। ਕਿਉਂ ਤੂੰ ਇਹੋ ਜਿਹੇ ਬਕਵਾਸ ਕਰਦਾ ਹੁੰਦਾ, ਕਿਉਂ ਬੋਲਦਾ ਹੁੰਦਾ? ਤੂੰ ਬਹਿ ਜਾ। ਤੈਨੂੰ ਕੋਈ ਆਦਤ ਵੀ ਹੋਈ ਹੈਗੀ ਊਈਂ ਬੋਲਣ ਦੀ ਮੂਹਰੇ?
ਬੇਬੇ ਤਾਂ ਮੇਰੀ ਮੇਰੇ ਨਾਲ ਬਾਹਲਾ ਲੜਦੀ ਆ, ਫਿਰ ਜਦੋਂ ਮੈਂ ਰੋਣ ਲੱਗ ਜਾਂਦਾ ਨਾ, ਫਿਰ ਮੈਨੂੰ ਬੁੱਕਲ 'ਚ ਲੈ ਕੇ ਬਰਿਆਉਣ ਲੱਗ ਜਾਂਦੀ ਆ, ਕਹਿੰਦੀ ਆ ਛੋਟਾ ਪੁੱਤ ਮੇਰਾ ਬਾਹਲਾ ਪਿਆਰਾ ਹੈਗਾ।
ਇਹਦਾ ਕੋਈ ਇਲਾਜ ਕਰਾ ਲਾ, ਇਹਨੂੰ ਡਾਕਟਰ ਨੂੰ ਦਿਖਾ ਲਾ ਜਾਂ ਇਹਨੂੰ ਪਾਗਲਖਾਨੇ ਛੱਡਿਆ ਜਾ ਵੱਡੇ ਨੂੰ।
ਬਸ ਕਰ ਭੈਣੇ, ਪਾਗਲਖਾਨੇ ਛੱਡ ਤੂੰ ਤੇਰੇ ਮੁੰਡੇ ਨੂੰ, ਮੇਰੇ ਮੁੰਡੇ ਨੂੰ ਤੂੰ ਕੀ ਕਹਿੰਦੀ ਹੈ?
ਹਾਂ। ਹਾਂ, ਕਿਉਂ ਮੇਰੇ ਮੁੰਡੇ ਨੂੰ ਕੀ ਹੋਇਆਗਾ?
ਚੰਗਾ ਭਲਾ ਮੇਰਾ ਮੁੰਡਾ।
ਮੇਰੇ ਮੁੰਡੇ ਨੂੰ ਕੀ ਹੋਇਆ ਹੈ?
ਨਾ ਤੂੰ ਮੇਰੇ ਨਾਲ ਲੜਨ ਆਈ ਐ ਕਿ ਆਵਦੀ ਧੀ ਨੂੰ ਮਿਲਣ ਆਈ ਐ?
ਹਾਂ, ਮਿਲਣ ਆਈ ਆ ਧੀ ਨੂੰ।
ਮੈਨੂੰ ਐਂ ਦੱਸ।
ਮੈਂ ਤਾਂ ਮੇਰਾ ਤਾਂ ਕਾਲਜਾ ਮੱਚ ਗਿਆ ਤੁਹਾਡੇ ਆਹ ਲੱਛਣ ਦੇਖ ਕੇ।
ਨੀ ਭੈਣੇ, ਨਾ ਤਾਂ ਅਸੀਂ ਤੇਰੇ ਘਰੇ ਮੈਂ ਆਪਦਾ ਪੁੱਤ ਵਿਆਹੁਣ ਗਈ ਆਂ, ਨਾ ਤੂੰ ਦੇਖਣ ਆਈ ਐ।
ਹਾਂ,
ਤੂੰ ਤਾਂ ਖਾਮ ਖਾ ਲੜਦੀ ਐ ਮੇਰੇ ਨਾਲ।
ਜੇ ਕਿਤੇ ਮੈਂ ਤੇਰਾ ਪੁੱਤ ਦੇਖਿਆ ਹੁੰਦਾ ਨਾ, ਮੈਂ ਇਹਨੂੰ ਆਪਦੇ ਘਰ ਦੀ ਦੇਹਲੀ ਵੀ ਨਾ ਟੱਪਣ ਦਿੰਦੀ। ਹਾਂ, ਕੁੜੀ ਵਿਆਹੁਣ ਤਾਂ ਦੂਰ ਦੀ ਗੱਲ ਹੈ।
ਵੇ ਜਾ ਕਰ ਲੈ ਕੋਈ ਕੰਮ, ਜਾ ਵਗ ਜਾ, ਔਰ ਜਿਹੜੇ ਪਏ ਨੇ ਕੰਮ ਕਰ ਲੈ, ਉਹਨਾਂ ਨੂੰ ਕਰਦੇ ਪੂਰ।
ਮੈਂ ਸਾਰੇ ਕੰਮ ਹੀ ਕਰ ਦੂੰ ਬੇਬੇ, ਅਜੇ ਤਾਂ ਮੈਨੂੰ ਕਿਹੜਾ ਡਰ ਜਾ ਲੱਗੀ ਜਾਂਦਾ ਵੀ ਮੈਨੂੰ ਕੁਝ ਹੋਊਗਾ। ਮੈਂ ਪੈਣਾ ਕਰਾਂਗਾ ਜਾ ਕੇ 2 ਕੁ ਮਿੰਟ।
ਚੰਗਾ ਪੈ ਜਾ, ਚੰਗਾ।
ਕਰਾ ਲਾ ਕੰਮ ਇਹ ਤਾਂ।
ਸਾਰਾ ਇਹੀ ਕਰਦਾ ਭੈਣੇ, ਇਹਦੇ ਕਿਹੜਾ ਸਹੁਰਿਆਂ ਤੋਂ ਸੀਰੀ ਆਇਆ ਹੋਇਆ ਵੀ ਉਹ ਕਰਦਾ।
ਹਾਂ, ਦੀਂਦਾ ਹੀ ਹੈ, ਦੀਂਦਾ ਹੀ ਹੈ ਭੈਣੇ। ਹਾਂ, ਦੀਂਦਾ ਇਹ ਕੰਮ ਆ। ਹਾਂ, ਜਿਹੜੇ ਕੰਮ ਇਹ ਕਰਦਾ ਹੁਣ।
ਪਤਾ ਨਹੀਂ ਕੋਈ ਬੋਲੀ ਜਾਨੀ ਆ ਭੈਣੇ, ਲੈ ਦੱਸ ਸਾਡੇ ਨਾਲ ਕਾਹਦਾ ਗੁੱਸਾ ਗਿੱਲਾ ਹੈ?
ਦਿਮਾਗ ਹਿੱਲ ਗਿਆ ਭੈਣੇ। ਜਿਹਦੀ ਧੀ ਔਖੀ ਹੋਵੇ ਨਾ ਤਾਂ ਉਹ ਮਾਵਾਂ ਉਹੀ ਬੋਲਦੀਆਂ ਹੁੰਦੀਆਂ, ਤੈਨੂੰ ਤਾਂ ਲੱਗਣਾ ਹੀ ਹੈ।
ਮੈਨੂੰ ਆਈ ਨਹੀਂ ਆਹ ਗੱਲ ਤੇਰੀ ਸਹੀ ਹੈ ਵੀ ਦਿਮਾਗ ਹਿੱਲ ਗਿਆ।
ਹਾਂ ਹਾਂ, ਤੈਨੂੰ ਤਾਂ ਲੱਗਣਾ ਹੀ ਹੈ।
ਤੂੰ ਕਹੀ ਮੇਰੇ ਮੁੰਡੇ ਨੂੰ ਜਾਂਦੀ ਆ ਹਸਪਤਾਲ ਛੱਡ, ਹਸਪਤਾਲ ਤਾਂ ਤੂੰ ਜਾ ਭੈਣੇ, ਦਵਾਈ ਦਵੂਈ ਲੈ ਕੋਈ ਚੰਗੇ ਡਾਕਟਰ ਤੋਂ।
ਹਾਂ ਹਾਂ
ਆਹੋ ਉੱਥੇ ਡਾਕਟਰ ਆਏਗਾ ਵਧੀਆ, ਜਾਂ ਤਾਂ ਸਹਾਰ ਹੈਗਾ ਜਾਂ ਧਨੌਲੇ ਹੈਗਾ, ਤੇ ਡਾਕਟਰ ਦਾ ਐਡਰੈਸ ਜੇ ਕਹੇ ਤਾਂ ਲੈ ਕੇ ਦੇ ਦਿਆਂਗੇ।
ਹਾਂ ਹਾਂ, ਕੋਈ ਨਹੀਂ, ਆਪਦੇ ਪੁੱਤ ਨੂੰ ਲੈ ਜਾ ਉੱਥੇ, ਇਹਨੂੰ ਇਹਨੂੰ ਡਾਕਟਰਾਂ ਦੀ ਲੋੜ ਹੈ।
ਮੇਰਾ ਪੁੱਤ ਤਾਂ ਚੰਗਾ ਭਲਾ ਹੈਗਾ, ਮੇਰੇ ਮੁੰਡੇ ਨੂੰ ਕੀ ਹੋਇਆ? ਮੇਰੇ ਮੁੰਡੇ ਦਾ ਚੰਗਾ ਭਲਾ ਹੈ।
ਹਾਂ।
ਫੇਰ ਕੀ ਹੋ ਗਿਆ ਜੇ ਉਹ ਠੰਡੇਈ ਜੀ ਦਾ ਗਲਾਸ ਪੀਆ ਜਾਂ ਵੱਡਾ, ਉਹ ਚੱਲ ਉਹਦੇ ਦਿਮਾਗ ਨੂੰ ਚੜ ਗਿਆ। ਇਹਨੇ ਕਿਹੜਾ ਕਦੇ ਪੀਤਾ ਸੀ, ਤਾਂ ਕਰਕੇ ਇਹਦੇ ਦਿਮਾਗ ਨੂੰ ਚੜ ਗਿਆ।
ਜੀ ਐਂ ਸੁੱਤੇ ਪਏ ਹੋ, ਆਸੇ ਪਾਸੇ ਪਿੰਡ 'ਚ ਵੀ ਨਿਗਾਹ ਮਾਰ ਲਓ, ਕੀ ਹੋਈ ਨਾ ਕੀ ਨਹੀਂ।
ਲੈ ਪਿੰਡ 'ਚ ਮੈਂ ਕੀ ਨਿਗਾਹ ਮਾਰਾਂ ਯਾਰ, ਪਿੰਡ ਵਾਲਿਆਂ ਦਾ ਕੀ ਠੇਕਾ ਲਿਆ, ਹੁਣ 2 ਘੰਟੇ ਆਰਾਮ ਤਾਂ ਕਰਨਾ ਹੀ ਆ, ਗਰਮੀ ਆ।
ਆਹੋ ਆਰਾਮ ਕਰਨਾ, ਆਰਾਮ ਕਰਦੇ ਰਹਿ ਜਾਓ। ਉਧਰਲੇ ਘਰ ਦਾ ਕੋਈ ਜਵਾਕ ਚੱਕ ਕੇ ਲੈ ਗਿਆ ਮੁੰਡਾ ਲਾਡੀ ਕਾ।
ਯਾਰ ਕਮਾਲ ਹੋਈ ਪਈ ਆ, ਹੈ ਜਵਾਕਾਂ ਦਾ ਧਿਆਨ ਵੀ ਨਹੀਂ ਰੱਖੀਦਾ ਉਹਨਾਂ ਤੋਂ। ਲੈ ਗਿਆ ਚੱਕ ਕੇ ਮੁੰਡਾ ਉਹਨਾਂ ਦਾ, ਡਰਾਮਾ ਹੀ ਬਣਾ ਰੱਖਿਆ।
ਨਾ ਡਰਾਮੇ ਨੂੰ ਕਿਹੜਾ ਉਹਨਾਂ ਨੇ ਆਪਣੇ ਚਕਾਤਾ, ਉਹਨਾਂ ਦਾ ਜੀ ਕਰਦਾ ਸੀ ਵੀ ਜਵਾਕ ਚੱਕ ਕੇ ਲੈ ਜਾਓ, ਕੱਲਾ ਕੱਲਾ ਪੁੱਤ ਹੈਗਾ ਉਹਨਾਂ ਦਾ।
ਉਹ ਫਿਰ ਨਿਗਾਹ ਤਾਂ ਰੱਖ ਹੀ ਸਕਦੇ ਆ ਜਵਾਕ ਦੀ। ਪਹਿਲਾਂ ਤਾਂ ਪਹਿਲਾਂ ਚੱਕਿਆ ਗਿਆ ਸੀ, ਤੂੰ ਦੇਖ ਲਈ ਹੁਣ ਵੀ ਕਿਸੇ ਘਰ ਦੇ ਦਾ ਹੀ ਹੱਥ ਹੋਊ ਉਹਦੇ 'ਚ।
ਹੁਣ ਕੀ ਪਤਾ ਕਿਹਦਾ ਹੱਥ ਆ ਕੀ ਨਹੀਂ, ਬੁਰਾ ਹਾਲ ਹੋਇਆ ਪਿਆ। ਮੈਂ ਤਾਂ ਚਾਚੀ ਵਿੰਦਰ ਦੱਸ ਕੇ ਗਈ ਆ ਹੁਣ ਗੱਲ।
ਉਹ ਫਿਰ ਰੌਲਾ ਤਾਂ ਉਹੀ ਆ ਜਾਂਦਾ ਹੈ। ਹੁਣ ਉਹ ਵਿਚਾਰੀ ਮਨਿੰਦਰ ਪਿੱਟੀ ਜਾਂਦੀ ਹੋਊਗੀ, ਉਹ ਚਾਚੇ ਚਾਚੀ ਨੂੰ ਟੈਨਸ਼ਨ ਹੋ ਗਈ ਹੋਊਗੀ, ਉਹਨਾਂ ਨੂੰ ਤਾਂ ਫੇਰ ਨਹੀਂ ਕੋਈ ਉਹਨਾਂ ਦੇ ਕੰਨ ਤੇ ਜੂੰ ਸਰਕਦੀ ਹੋਣੀ।
ਬਥੇਰਾ ਬੁਰਾ ਹਾਲ ਹੋਇਆ ਪਿਆ ਮਨਿੰਦਰ ਦਾ ਤਾਂ। ਕਹਿੰਦੇ ਸਾਰਾ ਪਿੰਡ ਜਾਈ ਜਾਂਦਾ ਲਾਡੀ ਕੇ ਘਰੇ, ਤੁਸੀਂ ਨੀ ਗੇੜਾ ਮਾਰਿਆ। ਮੈਂ ਕਿਹਾ ਚਾਚੀ ਸਾਨੂੰ ਤਾਂ ਗੱਲ ਦਾ ਹੀ ਨਹੀਂ ਪਤਾ, ਗੱਲ ਤਾਂ ਤੂੰ ਦੱਸੀ ਹੈ ਸਾਨੂੰ।
ਕਿਹਾ ਅਸੀਂ ਕਿਹੜੇ ਮੂੰਹ ਨਾਲ ਜੇ ਅੱਗੇ ਕੀ ਚੰਗੀਆਂ ਕਰਤੀਆਂ ਉਹਨਾਂ ਨੇ ਸਾਡੇ ਨਾਲ ਹੈ। ਚੱਲ ਆਪਾਂ ਮੰਨਦੇ ਆਂ ਵੀ ਚੱਲ ਭਾਈ ਜਵਾਕਾਂ ਨਾਲ ਦੱਸ ਕੀ ਬੈਰ ਹੁੰਦਾ, ਜਿਹੜਾ ਕੋਈ ਅਣਖੀ ਬੰਦਾ ਹੁੰਦਾ ਉਹ ਬੁੜੀਆਂ ਨਾਲ ਜਾਂ ਜਵਾਕਾਂ ਨਾਲ ਬੈਰ ਨਹੀਂ ਕਰ ਦਿੰਦਾ।
ਉਹ
ਜੇ ਕਿਸੇ ਦੀ ਦੁਸ਼ਮਣੀ ਅਗਲਾ ਸਿੱਧਾ ਹਿੱਕ 'ਚ ਵੱਜੇ ਉਹਨਾਂ ਦੇ।
ਕੀ ਪਤਾ ਇਹਨਾਂ ਦੇ ਕਿੰਨਾ ਕਿੰਨਾ ਨਾਲ ਦੁਸ਼ਮਣੀ ਆ, ਸ਼ਿੰਦਰਪਾਲ ਨੇ ਥੋੜੇ ਕਿਤੇ ਕੀ ਪਤਾ ਕਿਸ ਕਿਸ ਨਾਲ ਕੀ ਕੀਤਾ ਹੋਊਗਾ।
ਉਹ ਫਿਰ ਹੁਣ ਉਹੀ ਤਾਂ ਗੱਲ ਆ, ਉਹੀ ਕਰਨੀਆਂ ਭਰਨੀਆਂ ਹੀ ਮੂਹਰੇ ਆਉਂਦੀਆਂ, ਹੋਰ ਕੀ ਆ।
ਨਾਲੇ ਮੈਂ ਤਾਂ ਜਾਂਦਾ ਜੁੰਦਾ ਨਹੀਂ ਅੜੀ, ਮੈਂ ਤੈਨੂੰ ਦੱਸਤਾ। ਦੱਸ ਉਹਨਾਂ ਦੇ ਘਰੇ ਕਿਹੜਾ ਮੂੰਹ ਲੈ ਕੇ ਜਾਗੇ, ਥੋੜੀਆਂ ਕਰੀਆਂ ਉਹਨਾਂ ਨੇ ਆਪਣੇ ਨਾਲ।
ਚਾਹੇ ਆਪਣੇ ਨਾਲ ਕੁਛ ਹੀ ਕੀਤਾ, ਆਪਾਂ ਕਿਹੜਾ ਉਹਨਾਂ ਦੇ ਮੂੰਹ ਨੂੰ ਜਾਣਾ, ਮਨਿੰਦਰ ਦੇ ਮੂੰਹ ਨੂੰ ਜਾਣਾ। ਵਿਚਾਰੀ ਜਦੋਂ ਆਪ ਆ ਕੇ ਖੜਦੀ ਆਪਣੇ ਹਰ ਦੁੱਖ ਦੇ ਸੁੱਖ ਤੇ।
ਉਹ ਯਾਰ ਜੇ ਮਨਿੰਦਰ ਦੇ ਮੂੰਹ ਨੂੰ ਜਾਣਾ ਫਿਰ ਤੂੰ ਜਾ ਆਈ, ਤੂੰ ਦੇਖ ਆਈ ਮੂੰਹ ਮਨਿੰਦਰ ਦਾ।
ਆਹੋ, ਮੈਂ ਤਾਂ ਜਾ ਹੀ ਆਉਂਗੀ, ਨਾਲੇ ਮੈਂ ਤਾਂ ਗੱਲਬਾਤ ਵੀ ਪੁੱਛ ਆਉਂਗੀ ਵਿਚਾਰੀ ਨੂੰ। ਤੁਹਾਨੂੰ ਤਾਂ ਨਹੀਂ ਹੈਗਾ, ਤੁਸੀਂ ਤਾਂ ਬਸ ਪੁਰਾਣੀਆਂ ਗੱਲਾਂ ਨੂੰ ਚੱਕੀ ਰੱਖਿਆ ਕਰੋ।
ਉਹ ਯਾਰ ਤੂੰ ਰਹਿਣ ਦੇ ਯਾਰ, ਤੂੰ ਆਪਦਾ ਖਿਆਲ ਰੱਖ ਲਾ, ਠੀਕ ਆ? ਬਾਕੀ ਜੇ ਉੱਧਰ ਜਾਏਂਗੇ ਉਹਨਾਂ ਨੂੰ ਕੋਈ ਗੱਲ ਦਾ ਪਤਾ ਲੱਗ ਗਿਆ ਨਾ ਸਵੇਰ ਨੂੰ ਫੇਰ ਵੀ ਬਈ ਕੋਈ ਜਵਾਕ ਜੱਲਾ ਹੋਣ ਵਾਲਾ, ਐ ਨਹੀਂ ਪਤਾ ਕੋਈ ਫੇਰ ਸਿੰਦਰਪਾਲ ਕੋਈ ਚਾਲ ਖੇਡੇ ਆ ਬੰਨੇ ਹੱਥ, ਠੀਕ ਆ? ਸਹਿਆ ਨੂੰ ਆਪਦਾ ਮਾਸੀ ਬਾਜੇ ਬਥੇਰਾ, ਤੂੰ ਰਹਿਣ ਦੇ ਲੋਕਾਂ ਤੋਂ।
ਕਿਸੇ ਨੂੰ ਮੈਂ ਕੁਛ ਨਹੀਂ ਦੱਸਦੀ, ਕੋਈ ਨਾ ਮੈਂ ਪਤਾ ਲੈ ਕੇ ਆਉਂਗੀ ਇੱਕ ਵਾਰ। ਨਾਲੇ ਆਹ ਲੋਕ ਦੇਖ ਲੈ ਪਿੰਡ ਦੇ, ਕੁਛ ਹੀ ਨਹੀਂ ਕਰਦੇ, ਨਸ਼ੇੜੀ ਇੰਨੇ ਫਿਰਦੇ ਨੇ, ਨਾ ਹੁਣ ਜਵਾਕ ਹੀ ਚੱਕ ਕੇ ਲੈ ਕੇ ਲੈ ਪਿੰਡ ਦਾ।
ਉਹ ਯਾਰ ਕਾਹਨੂੰ ਨਸ਼ੇ ਪੱਤੇ ਦਾ ਕੰਮ ਕਾਹਨੂੰ ਹੁੰਦਾ, ਇਹ ਕੋਈ ਦੁਸ਼ਮਣੀ ਵਾਲੇ ਦਾ ਕੰਮ ਹੁੰਦਾ, ਠੀਕ ਆ? ਕਿਸੇ ਨੇ ਜਾਣ ਕੇ ਅਗਲੇ ਨੇ ਚੱਕ ਲਿਆ ਹੋਊਗਾ ਵੀ ਆਪੇ ਸਬਕ ਸਿਖਾਵਾਂਗੇ, ਹੋਰ ਦੱਸ।
ਪੁਲਿਸ ਪਤਾ ਕਰਦੀ ਫਿਰਦੀ ਹੈ ਸਾਰੇ ਘਰਾਂ 'ਚ।
ਉਹ ਯਾਰ ਘਰਾਂ 'ਚ ਤਾਂ ਨਹੀਂ ਜਵਾਕ ਹੁੰਦੇ, ਜਿਹਨੇ ਚੱਕਿਆ ਹੋਇਆ ਉਹ ਆਸੇ-ਪਾਸੇ ਲੈ ਗਿਆ ਹੋਊ ਕਿਤੇ ਦੂਰ ਨੇੜੇ ਹੈ। ਇਹ ਤਾਂ ਪਹਿਲਾਂ ਇੱਥੇ ਬਾੜਿਆਂ 'ਚ ਭਾਲਦੇ ਫਿਰਦੇ ਰਹੇ ਆ, ਜਵਾਕ ਦੇਖ ਲੈ ਕਿੱਥੋਂ ਤੇ ਆਇਆ ਸੀ ਪਹਿਲਾਂ ਵੀ।
ਓਹੋ, ਹੁਣ ਪੁਲਿਸ ਨੂੰ ਕੀ ਪਤਾ, ਪੁਲਿਸ ਤਾਂ ਆਪਦੀ ਜਾਂਚ ਪੜਤਾਲ ਕਰੂਗੀ ਸਾਰੇ ਕਿਤੇ। ਨਾਲੇ ਮੈਨੂੰ ਤਾਂ ਨਾ ਚਾਚੀ ਕਹਿ ਕੇ ਗਈ ਆ, ਜਿਨ੍ਹਾਂ ਤੇ ਕੇਸ ਨਹੀਂ ਜਿੱਤੇ ਲਾਡੀ ਕੇ, ਉਹਨੂੰ ਵੀ ਫੜ ਕੇ ਲੈ ਗਈ ਪੁਲਿਸ।
ਹੂੰ। ਕਿਉਂ, ਉਹਨੂੰ ਕਿਉਂ ਲੈ ਗਈ?
ਕਹਿੰਦੇ ਕੀ ਪਤਾ ਉਹਦਾ ਹੱਥ ਹੋਵੇ।
ਉਹ ਯਾਰ ਉਹਦਾ ਰੱਬ ਨੂੰ ਪਤਾ ਯਾਰ ਕਿਹਦਾ ਹੱਥ ਆ, ਠੀਕ ਆ? ਚੱਲ ਆਪਾਂ ਮੰਨਦੇ ਆ ਵੀ ਮਾੜਾ ਕੰਮ ਆ ਜਿਹਨੇ ਵੀ ਕੀਤਾ, ਜਵਾਕ ਜੱਲੇ ਨਾਲ ਦੱਸ ਕੀ ਬੈਰ ਹੁੰਦਾ ਹੈ।
ਹੋਰ।
ਪਰ ਜੇ ਤੂੰ ਜਾਣਾ ਤਾਂ ਚੱਲ ਚਾਚੀ ਦੇ ਮੂੰਹ ਨੂੰ ਜਾ ਆਈ, ਚਾਚੀ ਨੂੰ ਲੈ ਜੀ ਨਾਲ, ਪਰ ਮੈਂ ਤਾਂ ਨਹੀਂ ਜਾਂਦਾ ਜਿੰਦਾ, ਠੀਕ ਆ?
ਚੱਲ ਕੋਈ ਨਾ,
ਮੈਨੂੰ ਕਿਤੇ ਲਾਡੀ ਟੱਕਰਿਆ ਮੈਂ ਉਹਨੂੰ ਪੁੱਛ ਲੂੰਗਾ ਜਾਂ ਫੋਨ ਲਾ ਕੇ ਪੁੱਛ ਲੂੰਗਾ। ਜੇ ਮੈਂ ਘਰੇ ਜਾਊਂਗਾ, ਠੀਕ ਆ, ਮੇਰੇ ਪਹਿਲਾਂ ਵਾਲੇ ਜ਼ਖਮ ਸਾਰੇ ਫੇਰ ਛਿੱਲੇ ਜਾਣਗੇ।
ਚੱਲ ਤੁਸੀਂ ਫੋਨ ਕਰਕੇ ਪੁੱਛ ਲਿਓ ਲਾਡੀ ਨੂੰ, ਘਰੇ ਮੈਂ ਜਾ ਆਉਂਗੀ।
ਆਹੋ, ਮੈਂ ਪੁੱਛ ਲੂੰਗਾ ਆਪੇ, ਕੋਈ ਨਹੀਂ। ਨਾਲੇ ਤੂੰ ਐ ਬਾਹਲਾ ਸੰਸਾ ਜਰਾ ਮੰਨਾ ਦੀ ਦਵਾਈ ਬੂਟੀ ਲੈ ਲਾ, ਕੋਈ ਨਹੀਂ, ਫੇਰ ਆ ਜਾਊਗਾ ਜਵਾਕ, ਕਿਤੇ ਨਹੀਂ ਜਾਂਦਾ ਹੈ।
ਮੈਂ ਤਾਂ ਫੇਰ ਵੀ ਯਾਰ ਛੋਟਾ ਜਿਹਾ ਜਵਾਕ ਆ ਹਨਾ, ਆਪਦੇ ਜਵਾਕਾਂ ਵਰਗੇ ਹੀ ਆ ਉਹ ਵੀ।
ਯਾਰ ਉਹ ਤਾਂ ਹੁਣ ਮੰਨਦੇ ਆ ਭੈਣ ਭਰਾ ਦਾ ਦੁੱਖ ਹੁੰਦਾ ਹੀ ਆ, ਐਂ ਤਾਂ ਹੁਣ ਆਪਦਾ ਵੀ ਮਨ ਦੁਖੀ ਹੁੰਦਾ ਵੀ ਲੈ ਦੱਸ ਜਵਾਕ ਨਾਲ ਕੀ ਵੈਰ ਸੀ।
ਨਾ ਜੇ
ਰੌਲਾ ਤਾਂ ਇਹ ਆ ਵੀ ਕਰਨੀਆਂ ਭਰਨੀਆਂ ਭਰਦੇ ਆ ਹੁਣ ਇਹ ਹੈ, ਸਾਰੀਆਂ ਸਿੰਦਰਪਾਲ ਦੀਆਂ ਮੂਹਰੇ ਇਹਨਾਂ ਦੇ ਆਈ ਜਾਂਦੀਆਂ।
ਨਾ ਜਿਹੜਾ ਕੋਈ ਬੈਰ ਕੱਢਣਾ ਛਿੰਦਰਪਾਲ ਨਾਲ ਕੱਢ ਲੈਣਾ, ਉਹਦੀ ਹਿੱਕ 'ਚ ਵੱਜਣ ਸਿੱਧਾ, ਜਵਾਕਾਂ 'ਚੋਂ ਕਿਉਂ ਬੈਰ ਕੱਢੀ ਜਾਂਦੇ ਨੇ?
ਉਹ ਫਿਰ ਇਹ ਵੀ ਗਾਹਾਂ ਦੱਸ ਕੀ ਬਹਾਦਰੀ ਦੀ ਗੱਲ ਆ ਹੈ, ਜਿਹੜੇ ਨੇ ਇਹ ਚੰਗਾ ਕਰਿਆ ਕੋਈ ਜਿਹੜੇ ਨੇ ਜਵਾਕ ਚੱਕ ਲਿਆ? ਜੇ ਆਪਦੀਆਂ ਲੱਤਾਂ ਭਾਰ ਝੱਲਦੀਆਂ ਹੁੰਦੀਆਂ ਅਗਲੇ ਨਾਲ ਸਿੱਧੇ ਮੱਥੇ ਟੱਕਰਾ ਲੈ ਲੈਂਦਾ ਅਗਲਾ।
ਹੁਣ ਕੀ ਪਤਾ ਕਿਹੜਾ ਹੈਗਾ ਕਿਹੜਾ ਨਹੀਂ।
ਉਹ ਚੱਲ ਕੋਈ ਨਹੀਂ, ਮੈਂ ਦੇਖਦਾ ਲਾਡੀ ਨੂੰ ਕਰ ਲੂੰਗਾ ਫੋਨ, ਤੂੰ ਇੱਕ ਵਾਰੀ ਚਾਚੀ ਨੂੰ ਫੋਨ ਕਰ ਲਾ, ਉਹਨੂੰ ਕਹਿ ਪੁੱਛ ਲਾ ਕੇ ਕਦੋਂ ਜਾਣਾ, ਉਹਦੇ ਨਾਲ ਜਾ ਵੜੀ।
ਚਾਚੀ ਤਾਂ ਹੁਣੇ ਗਈ ਉਹਨਾਂ ਦੇ ਘਰੇ।
ਕੋਈ ਦੂਜੀ ਨੂੰ ਕਹਿਣਾ ਮੈਂ, ਮਨਿੰਦਰ ਦੀ ਮਾਂ ਨੂੰ।
ਅੱਛਾ,
ਚਾਚੀ ਤਾਂ ਗਈ, ਤੇਰਾ ਵੀ ਦਿਮਾਗ ਪਤਾ ਨਹੀਂ ਕਿੱਥੇ ਫਿਰਦਾ ਰਹਿੰਦਾ।
ਮੈਨੂੰ ਤਾਂ ਐ ਸੀ ਰਵਿੰਦਰ ਚਾਚੀ ਦਾ ਕਹੀ ਜਾਂਦਾ।
ਜਾਂ ਐਂ ਕਰ, ਮੇਰਾ ਫੋਨ ਪਿਆ ਅੰਦਰ, ਲਿਆ ਚੱਕ ਕੇ, ਮੈਂ ਪੁੱਛ ਲੈਣਾ ਲਾਡੀ ਨੂੰ।
ਲਿਆਉਣੀ ਆ।
ਵੇ ਮੁੰਡਿਆ,
ਹਾਂ।
ਮੈਂ ਤੈਨੂੰ ਐਂ ਕਹੀ ਜਾਣਾ।
ਕੀ ਕਹੀ ਆ?
ਵੇ ਹੌਲੀ ਬੋਲ। ਉਹਨਾਂ ਨੂੰ ਤੂੰ ਦੇਖ ਤਾਂ ਲੈਂਦਾ ਕੋਈ, ਉਹਨਾਂ ਨੂੰ ਖਾਣ ਪੀਣ ਕੋਈ ਚਾਹ ਪਾਣੀ ਕੁਛ ਵੀ ਨਹੀਂ ਹੈਗਾ। ਊਂ ਨਾ ਕਿਤੇ ਜਵਾਕ ਜਿਹਾ ਭੁੱਖਾ ਮਰ ਜੇ।
ਉਹੀ ਮੈਂ ਸੋਚੀ ਜਾਂਦਾ ਹੁਣ ਕਿ ਨਿਕਲਾਂ ਤਾਂ ਨਿਕਲਾਂ ਕਿਵੇਂ, ਕੀ ਬਹਾਨੇ ਨਾਲ ਨਿਕਲਾਂ ਮੈਂ ਬਾਹਰ? ਮੂਹਰੇ ਹੋ ਬਹਿ ਗਈ ਆ ਕੇ, ਜਿਵੇਂ ਮੇਰੇ ਸਾਲ ਦਾ ਮਾਲਕ ਹੁੰਦੀ ਹੈ ਘਰ ਦੀ, ਪਲਾਥੀ ਮਾਰੀ ਬੈਠੀ ਆ।
ਹੌਲੀ ਬੋਲ ਪੈ, ਕੁੱਤੇ ਦਾ ਬੋਲਦਾ ਸਾਰਾ ਮੂੰਹ ਪਾੜ ਲੈਂਦਾ ਹੈ।
ਹੌਲੀ ਕੀ ਕਹਿੰਦੀ ਆ ਹੁਣ?
ਕੀ ਕਹਿਣਾ, ਉਹੀ ਆਪਦੀ ਐਂ ਬੈਠੇ ਲੀਡਰੀ ਘੋਟਦੀ ਹੈਗੀ ਵੀ ਜਿਵੇਂ ਕੋਈ ਪ੍ਰਧਾਨ ਹੁੰਦੀ ਐ ਇਸ ਘਰ ਦੀ।
ਮੈਂ ਕਹਿੰਦਾ ਤੂੰ ਮਾੜਾ ਜਿਹਾ ਨੂੰ ਗੱਲੀ ਲਾ ਕੇ ਰੱਖ, ਮੈਂ ਲਿਆਉਣਾ ਡਲਾ ਪਾ ਕੇ ਮੂਕੇ ਚ ਐਂ ਘੁਮਾ ਕੇ ਇੱਕ ਮਾਰਦਾ ਗੱਤਰੇ ਚ ਤੇ ਪਾਣੀ ਮੰਗਣ ਲਾ ਦੂੰ, ਇਹ ਤਾਂ ਭਾਜੂਆ ਦੇ ਘਰ ਨੂੰ ਆਪੇ।
ਆਹੋ, ਜੇ ਨਹੀਂ ਜੇਲ੍ਹ 'ਚ ਜਾਂਦੇ ਤਾਂ ਵੀ ਇੱਥੇ ਜਦੋਂ ਮਰ ਗਏ ਸਾਰੇ ਜਾਵਾਂਗੇ ਵੀ ਘਰੇ ਬੁੜੀ ਮਾਰਤੀ ਨਾ।
ਜੇਲ੍ਹ ਤਾਂ ਬੇਬੇ ਮੈਨੂੰ ਦਿਸੀ ਜਾਂਦੀ ਆ, ਨਾਲ ਤੂੰ ਵੀ ਬੈਠੀ ਸੀ ਮੇਰੇ ਨਾਲ, ਮੈਨੂੰ ਸੁਪਨਾ ਆਇਆ ਸੀ।
ਬੇਬਸ ਕਰ, ਤੇਰੇ ਮੂਹਰੇ ਹੱਥ ਬੰਨ੍ਹਦੇ।
ਚਿੱਟੇ ਲੀੜੇ ਪਾਈ। ਚੱਕੀ ਪੀਣਾ ਕੀ?
ਤੂੰ ਤਾਂ ਪਿਹਾ ਕੀ ਹਟੇਗਾ, ਤੇਰੇ ਤਾਂ ਕਾਲੀ ਜੀਭ ਹੈ, ਜਿਹੜਾ ਕੁਛ ਬੋਲਦਾ ਨਾ ਸੱਚ ਹੋ ਜਾਂਦਾ।
ਪੀਣੀ ਪਊ ਲੱਗਦਾ ਹੁਣ। ਤੂੰ ਹੀ ਮੈਨੂੰ ਦਿਖਾਈ ਗਈ ਸੁਪਨੇ ਪੈਸਿਆਂ ਦੇ, ਜ਼ਮੀਨ ਆਊਗੀ, ਉਹ ਲੈ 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 ਪੰਗਾ ਮਗਰ ਲੱਗ ਕੇ ਤੇਰੇ। ਮੈਨੂੰ ਤਾਂ ਵਧੀਆ ਦਾਰੂ ਜੀ ਪੀਂਦਾ ਸੀ, ਵਧੀਆ ਸੀ, ਦੁਨੀਆਦਾਰੀ ਤੋਂ ਬਚਿਆ ਸੀ। ਆਹ ਹੁਣ ਦਾਰੂ ਜੀ ਛੱਡੀ ਕਰਕੇ ਮੇਰੇ ਸਾਲ ਦਾ ਬਾਹਲੇ ਝਮੇਲੇ ਲੈ ਲਏ।
ਚੁੱਲ੍ਹੇ 'ਚ ਜਾਣ ਜੋਗਰਾ ਹਰੇਕ ਗੱਲ ਮੇਰੇ ਤੇ ਸਿੱਟ ਦਿੰਦਾ, ਨਲੀ ਚੋਚਲ ਜਾ ਕਰਦਾ ਕੀ ਹੈ, ਲੱਖਣ ਨਹੀਂ ਸਹੂਰ ਨਹੀਂ ਕਾਸੇ ਦਾ।
ਹੂੰ, ਨਹੀਂ ਚੱਲ। ਉਹ ਦੇਖ ਲੈ, ਆਪਦਾ ਮੁੰਡਾ ਉਹਦਾ ਰੱਛਾ ਵਰਗਾ, ਉਹਨੂੰ ਤਾਂ ਸਲਾਈ ਜਾਂਦੀ ਆ, ਮੈਨੂੰ ਕਹੀ ਜਾਂਦੀ ਆ ਤੂੰ ਮਾੜਾ ਵਾ, ਕੀ ਘਾਟ ਆ ਮੇਰੇ ਚ?
ਨਾ ਆਖੇ ਇਹਨੂੰ ਕਮਲੇ, ਉਹ ਕਮਲੇ ਵਾਲੇ ਹਸਪਤਾਲ 'ਚ ਭੇਜ ਦੇ, ਪਾਗਲਖਾਨੇ।
ਹੂੰ, ਤੇਰੇ ਮੁੰਡੇ ਨੂੰ ਭੇਜ ਗਿਆ।
ਆਹੋ, ਤੂੰ ਐਂ ਕਰ, ਗੱਲਾਂ ਤਾਂ ਫਿਰ ਕਰ ਲਾਂਗੇ, ਨਾਲੇ ਤਾਂ ਉਹ ਬੈਠੇ ਸਰਾਣੇ ਮੁੱਢ ਚੜੀ।
ਹੂੰ
ਵੇ ਤੂੰ ਚੁੱਪ ਕਰਕੇ ਕੋਲ ਦੀ ਕਿਸੇ ਆਨੇ ਬਹਾਨੇ ਲੰਘ ਜਾ, ਕਹਿ ਨਿੰਬੂ ਪਾਣੀ ਲੈ ਕੇ ਆਉਣਾ ਜਾਂ ਕੁਛ ਵੀ ਕਾਸੇ ਵਾਸਤੇ ਕੋਈ ਬਹਾਨਾ ਮਾਰ ਦੇ ਮੌਕੇ ਤੇ।
ਹੂੰ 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 ਹਾਂ ਹਾਂ।
ਕੇਰਾਂ ਘਰੋਂ ਬਾਹਰ ਵਗ ਜਾ, ਜਾ ਕੇ ਉਹਨਾਂ ਨੂੰ ਦੇਖ ਲੈ ਉੱਥੇ ਕਿਤੇ ਉਹਨਾਂ ਉੱਥੇ ਪਈ ਮਰ ਜਾਣ ਦੋਨੇ।
ਗਰਮੀ ਵੀ ਬਾਹਲੀ ਅੱਜ ਤਾਂ।
ਗਰਮੀ ਵੀ ਆ ਵੀ ਉੱਥੇ ਪੱਖਾ ਪੁੱਖਾ ਹੈਗਾ?
ਅੱਖਾਂ ਦਾ ਕਿਹੜਾ ਹੱਥ ਹੈ, ਉਹ ਠੀਕ ਆ ਕਮਰਾ ਜਿਹਾ ਕੱਚਾ ਪਿੱਲਾ ਜਿਹਾ, ਟਾਈਮ ਪਾਸ ਹੈਗਾ।
ਤੂੰ ਜਾ ਫਿਰ ਉਹਨਾਂ ਕੋਲ ਦੇਖਿਆ ਪੁੱਤ, ਜੇ ਕੋਈ ਗੱਲਬਾਤ ਹੋਊ ਫਿਰ ਕੀ ਕਰਾਂਗੇ?
ਚੱਲ ਫਿਰ ਜਾਂ ਤਾਂ ਉਹਨੂੰ ਤੂੰ ਅੰਦਰ ਲੈ ਜਾ ਕਿਸੇ ਬਹਾਨੇ ਨਾਲ, ਜਾਂ ਫਿਰ ਮੈਂ ਉਹਨੂੰ ਕਹਿ ਦਿੰਦਾ ਵੀ ਭਾਈ ਮੈਂ ਤਾਂ ਬਾਹਰ ਜਾਂਦਾ ਹਾਂ।
ਵੇ ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਜਦੋਂ ਅੰਦਰ ਵੜ ਕੇ ਦੇਖਦੀ ਆ, ਅੰਦਰ ਬਾਹਰ ਸਾਰੇ ਦੇਖਿਆ, ਮਾਂ ਕਿਤੇ ਉਹੀ ਨਾ ਕੋਈ ਚੀਜ਼ ਹੱਥ ਲੱਗ ਜੇ, ਕੋਈ ਪ੍ਰੂਫ ਤੇ।
ਹੂੰ,
ਹਾਂ।
ਪ੍ਰੂਫ ਨਾ ਕਿਤੇ ਹੋਰ ਇਨਵੀਟੇਸ਼ਨ ਡਿਪਾਰਟਮੈਂਟ 'ਚ ਲੱਗੀ ਪਈ ਆ ਉਹ ਇਨਵੈਸਟੀਗੇਸ਼ਨ ਵਾਲੇ ਚ ਜਾਨਾ। ਚੱਲ
ਭਾਗ ਜਾ, ਬੋਝ ਕਿਤੇ ਕਿਸੇ ਬਹਾਨੇ ਲੰਘ ਜੀ ਕੋਲ ਦੀ।
ਠੀਕ ਆ, ਚੰਗਾ ਬੇਬੇ, ਹੁਣ ਤਾਂ ਜਮੀ ਜੀ ਅੱਕਿਆ ਪਿਆ।
ਚੰਗਾ। ਹਾਏ ਵੇ ਰੱਬਾ ਬਚਾਈ, ਕਿੱਥੋਂ ਸਿਆਪਾ ਛੇੜ ਲਿਆ। ਕਹਿੰਦੇ ਹੁੰਦੇ ਨੇ ਲਾਲਚ ਬੁਰੀ ਬਲਾ, ਉਹੀ ਗੱਲ ਸਾਡੇ ਨਾਲ ਬਣ ਗਈ। ਮੈਨੂੰ ਤਾਂ ਐਂ ਸੀ ਇੱਕ ਨੂੰ ਪੁੱਤਰੀ ਜੇ ਇਹ ਮੰਨ ਜਾਂਦੀ ਨਾ ਵੀ ਮੈਂ ਆਪਦਾ ਹਿੱਸਾ ਲਵਾਂਗੀ, ਫਿਰ ਸਾਨੂੰ ਇਹੋ ਜਿਹਾ ਕੁਛ ਕਰਨ ਦੀ ਕੀ ਲੋੜ ਸੀ? ਫਿਰ ਤਾਂ ਸਮਾਂ ਮੌਜਾਂ ਨਾਲ ਸਾਡੇ ਕੋਲ ਸਾਰਾ ਕੁਛ ਆ ਜਾਂਦਾ, ਨਾਲੇ ਭਾਵੇਂ ਵਰਤ ਲੈਂਦੀ, ਅਸੀਂ ਕਿਹੜਾ ਹਟਾਉਂਦੇ ਸੀ, ਆਪਦਿਆਂ ਨਾਲ ਵਰਤੀ ਜਾਂਦੀ। ਵੇਚ ਚੀਜ਼ ਨਾ ਉਹ ਲੋਟ ਹੀ ਨਹੀਂ ਆਇਆ। ਇਹ ਵੀ ਬਸ ਕਾਹਨੂੰ ਇਹਨੂੰ ਅਕਲ ਹੀ ਨਹੀਂ ਹੈਗੀ, ਇਹ ਤਾਂ ਅਕਲ ਆਉਣੀ ਵੀ ਨਹੀਂ।
ਪਤਾ ਨਹੀਂ ਹਜੇ ਇਹ ਕੀ ਕੀ ਝੂਠ ਬੋਲਣਗੇ। ਐ ਵੀ ਨੀ ਜਵਾਕ ਨੂੰ ਪਾਣੀ ਦੇ ਦਈਏ ਅਸੀਂ। ਇੰਨਾ ਵੀ ਕੋਈ।
ਮੈਂ ਕਰਾਂ ਤਾਂ ਕੀ ਕਰਾਂ? ਨਾ ਤਾਂ ਉਹਨੂੰ ਖਾਣ ਨੂੰ ਕੁਛ ਦਿੰਦੇ ਆ, ਨਾ ਪੀਣ ਨੂੰ ਕੁਛ ਦਿੰਦੇ ਆ। ਜੇ ਹੀ ਰਿਹਾ ਵਿਚਾਰੇ ਨੂੰ ਜੇ ਕੁਛ ਹੋ ਗਿਆ, ਮੈਂ ਕੀ ਮੂੰਹ ਦਿਖਾਉਂਗੀ? ਮੈਂ ਕਰਦੀ ਆ, ਜਿੰਦਾ ਤੋੜ ਦਿੰਦੀ ਆ ਤੇ ਬਾਹਰ ਜਾਂਦੀ ਆ, ਉਹ ਮੈਨੂੰ ਮਿਲਣਗੇ ਤਾਂ ਸਹੀ।
ਆਂਟੀ ਜੀ, ਤੁਸੀਂ ਲਾਹੌਰੀ ਜੀਰਾ ਪੀਓਗੇ? ਨਾਲ ਮੈਂ ਤੁਹਾਨੂੰ ਬਰਫੀ ਲਿਆ ਦੂੰਗਾ, ਦੁਕਾਨ ਤੇ ਜਾਣਾ।
ਆਪਦੀ ਮਾਂ ਨੂੰ ਖਵਾ ਦੇ ਬਰਫੀ।
ਲੈ।
ਹਾਂ।
ਬਰਫੀ ਤਾਂ ਮਾੜੀ ਚੀਜ਼ ਨਹੀਂ ਖਾਣੀ, ਚੰਗੀ ਹੁੰਦੀ ਆ।
ਹਾਂ, ਤੈਨੂੰ ਦੁਕਾਨ ਤੇ ਜਾਣ ਦੀ ਲੋੜ ਨਹੀਂ, ਇੱਥੇ ਬਹਿ ਜਾ ਟਿਕ ਕੇ। ਹਾਂ, ਨਿਕਲਦਾ ਹੁਣ ਇਹ ਆਨੇ ਬਹਾਨੇ ਲਾ ਕੇ ਜਾਂਦਾ ਇਹ ਬਰਫੀਆਂ ਲੈਣ।
ਲੈ,
ਅੱਗੇ ਤਾਂ ਮੈਂ ਕਹਿੰਦੀ ਹਾਂ ਰੋਜ਼ ਤੁਸੀਂ ਬਰਫੀਆਂ ਹੀ ਖਾਂਦੇ ਹੋ।
ਤੁਸੀਂ ਸਾਡੇ ਘਰ ਦਾ ਚੌਕੀਦਾਰਾ ਕਾਹਤੋਂ ਕਰੀ ਜਾਂਦੇ ਹੋਗੇ?
ਹਾਂ, ਚੌਕੀਦਾਰਾਂ ਨਹੀਂ ਕਰਦੀ, ਮੈਂ ਆਪਦੀ ਧੀ ਨੂੰ ਉਡੀਕਦੀ ਆ।
ਧੀ ਨੂੰ ਉਡੀਕਦੀ ਆ, ਧੀ ਵੀ ਆ ਜੂਗੀ ਕੋਈ ਨਹੀਂ। ਕਿੱਥੇ ਬਾਗੀ ਤੇਰੀ ਧੀ?
ਮੈਨੂੰ ਕੀ ਪਤਾ ਤੁਸੀਂ ਕਿੱਥੇ ਤੋਰੀ ਹੈ, ਇਹ ਤਾਂ ਤੁਸੀਂ ਦੱਸੋ। ਤੁਸੀਂ ਝੂਠ ਤੂਫਾਨ ਬੋਲਦੇ ਹੋ ਮਾਂ ਪੁੱਤ।
ਮੈਨੂੰ ਤਾਂ ਆਪਦਾ ਨਹੀਂ ਪਤਾ ਲੱਗਦਾ ਮੈਂ ਕਿੱਥੇ ਫਿਰਦਾਗਾ।
ਹਾਂ, ਤੈਨੂੰ ਕਿੱਥੋਂ ਪਤਾ ਲੱਗੂ ਸਿੱਧਰੇ ਨੂੰ, ਤੈਨੂੰ ਕੀ ਅਕਲ ਮੌਤ ਹੈ, ਭੌਂਕੀ ਜਾਂਦਾ ਬੈਠਾ।
ਮੈਂ ਸਿਆਣਾ ਬਹੁਤਾ, ਬਹੁਤ ਕੰਮ ਕਰਦਾ ਮੈਂ।
ਹਾਂ ਦੇ ਹਾਂ, ਜੇ ਕੰਮ ਕਰਦਾ ਹੋਵੇਂ ਫਿਰ ਇੱਥੇ ਨਾ ਬੈਠਾ ਹੋਵੇਂ ਸਾਰਾ ਦਿਨ।
ਕਿਉਂ?
ਹਾਂ, ਕੰਮ ਤੇ ਤਾਂ ਮੇਰੀ ਧੀ ਤੋਰ ਰੱਖੀ ਐ, ਤੇਰੇ ਵਰਗੇ ਨੌਜਵਾਨ ਤਾਂ ਦਿਨੇ ਕੰਮ ਕਰਦੇ ਐ, ਇੱਥੇ ਬੈਠਾ ਮਾਂ ਦੇ ਸਰਾਣੇ ਕਮਲ ਕੁੱਟੀ ਜਾਂਦਾ ਸਾਰਾ ਦਿਨ।
ਕੰਮ ਮੈਂ ਕਰਿਆ, ਕੰਮ ਮੈਂ ਕਰਿਆ ਨਾ ਜਿਹੜਾ ਮਾਤਾ ਜੀ, ਦੇਖੀ ਜਾਈਂ ਲੱਖਾਂ ਕਰੋੜਾਂ 'ਚ ਖੇਡਾਂਗੇ, ਲੱਖਾਂ ਕਰੋੜਾਂ 'ਚ।
ਹਾਂ ਹਾਂ ਹਾਂ, ਖੇਡਾਂਗੇ ਕਰੋੜਾਂ 'ਚ।
ਇੰਨਾ ਦਿਮਾਗ ਆ ਮੇਰਾ, ਦਿਮਾਗ ਨਾਲ ਕੰਮ ਕਰਦਾ।
ਹਾਂ ਹਾਂ, ਕਰਦਾ ਦਿਮਾਗ ਨਾਲ।
ਚੰਗਾ ਫਿਰ ਮੈਂ ਜਾ ਆਵਾਂ ਦੁਕਾਨ ਤੇ।
ਹਾਂ, ਬਹਿ ਜਾ ਟਿੱਕੇ, ਕਿਤੇ ਨਹੀਂ ਜਾਣ ਦੀ ਲੋੜ।
ਉਹ ਮੈਨੂੰ ਵੱਤ ਜੇ ਆਈ ਜਾਂਦੇ ਆ, ਮੈਂ ਪੀ ਕੇ ਆਉਣਾਗਾ ਠੰਡਾ, ਉਲਟੀ ਆ ਜੂ।
ਹਾਂ ਹਾਂ, ਜਾ ਝੁਲਸਿਆ, ਛੇਤੀ ਮੁੜੇ ਆਈ।
ਆਹੋ ਆ ਗਿਆ ਬਸ, ਹੁਣੀ ਆ ਗਿਆ ਹੁਣੀ।
ਹਾਂ ਹਾਂ, ਛੇਤੀ ਮੁੜੇ ਆਈ। ਮੈਂ ਦੇਖ ਲੈ, ਆਂਟੀ ਜੀ ਤੁਹਾਨੂੰ ਠੰਡਾ ਲਿਆ ਕੇ ਦੇਵਾਂ, ਬਰਫੀ ਲਿਆ ਕੇ ਦੇਵਾਂ। ਕਿੱਥੇ ਮੇਰੀ ਧੀ ਦੇ ਕਰਮਾਂ 'ਚ ਇਹੋ ਜਿਹਾ ਬਿੱਜੂ ਧਰਿਆ ਪਿਆ ਸੀਗਾ। ਹਾਏ ਹਾਏ।
ਉਹ ਭੈਣ ਨੂੰ ਗੇਟ। ਓ ਕਿੱਧਰ ਗਈ? ਕਿੱਧਰ ਭੱਗ ਗਈ? ਮੈਨੂੰ ਲੱਗਦਾ ਮੈਂ ਇਹਦੇ ਸਾਲੇ ਨੇ ਜਿੰਦਾ ਤੋੜ ਕੇ ਭੱਜ ਗਈ ਦੁਕਾਨ ਤੋਂ।
ਇਹਦਾ ਕੰਮ ਹੀ ਟੇਢਾ ਹੋ ਗਿਆ। ਹੁਣ ਤਾਂ ਲੁੱਟੇ ਗਏ, ਕੁੱਟੇ ਗਏ ਬੰਦਾ, ਹੁਣ ਤਾਂ ਨਹੀਂ ਬਚਦੇ। ਬੇਬੇ ਕੋਲੇ ਜਾਵਾਂ ਕਿ ਘਰੇ ਜਾਵਾਂ ਕਿ ਬਾਹਰ ਜਾਵਾਂ? ਉਹ ਮੇਰੇ ਰੱਬਾ, ਉਹ 2 ਰੁਪਏ ਮੇਰੇ ਕਰਮਾਂ ਚ ਆਉਣ ਨਹੀਂ ਦਿੰਦਾ ਇਹਨੂੰ। ਉਹ ਔਖਾ। ਓਏ ਪੁਲਿਸ ਵੀ ਕੁੱਟੂਗੀ ਨਾਲ ਬੇਬੇ ਨੂੰ ਵੀ। ਐ ਮੇਰੇ ਰੱਬਾ, ਲਾਲਚ ਨੇ ਲੜਵਾ ਤੇ। ਚੱਲ ਦੇਖਦਾ ਮੈਂ ਕਿ ਕੀ ਪਤਾ ਰਾਹ ਰੋਟੀ ਮਿਲ ਜਾਏ। ਓ ਕੁੱਟੜੀ।
ਲੈ ਮਨਿੰਦਰ, ਤੂੰ ਆਰਾਮ ਕਰ ਲੈ, ਡਾਕਟਰ ਨੇ ਕਿਹਾ ਵੀ ਕੋਈ ਕੰਮ ਨਹੀਂ ਕਰਨਾ ਹੈਗਾ। ਏਸੀ ਲਾਤਾ, ਪੈ ਜਾ ਘੰਟਾ ਘੜੀ ਹੁਣ ਤੂੰ। ਕੰਮ ਧੰਦਾ ਮੈਂ ਆਪੇ ਕਰ ਲੂੰਗੀ। ਸਾਰੇ ਪਤਾ ਨਹੀਂ ਕਿੱਧਰ ਭੱਗ ਗਏ। ਕੀ ਕਰਦੀ ਆ, ਫੋਨ ਲਾ ਕੇ ਪੁੱਛਦੀ ਆ ਭਲਾ, ਪਤਾ ਤਾਂ ਲੱਗੇ ਵੀ ਗਏ ਕਿੱਧਰ ਨੇ। ਫੋਨ ਵੀ ਪਤਾ ਨਹੀਂ ਲੱਗੂਗਾ, ਪਤਾ ਨਹੀਂ ਨਾ। ਬੈਲ ਵੀ ਨਹੀਂ ਜਾਂਦੀ। ਨੈਟਵਰਕ ਨਹੀਂ ਆਇਆ।
ਹੈਲੋ।
ਹੈਲੋ।
ਹਾਂ ਪ੍ਰੀਤ।
ਹਾਂਜੀ, ਮੈਂ ਇਹ ਕਹਿੰਦੀ ਸੀ, ਮੈਂ ਕਿਹਾ ਮੈਂ ਨਾ ਮਨਿੰਦਰ ਨੂੰ ਲੈ ਕੇ ਘਰੇ ਆ ਗਈ ਸੀ, ਡਾਕਟਰ ਨੇ ਛੁੱਟੀ ਦੇ ਦਿੱਤੀ ਸੀ।
ਅੱਛਾ, ਚੱਲ ਸ਼ੁਕਰ ਹੈ।
ਹਾਂਜੀ, ਤੇ ਉਹ ਅੰਦਰ ਪਾਤੀ ਮੈਂ, ਏਸੀ ਲਾਤਾ ਉਹਨੂੰ। ਡਾਕਟਰ ਨੇ ਕਿਹਾ ਵੀ ਮਾੜੀ ਮੋਟੀ ਵੀ ਇਹਦੇ ਲਈ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ ਹੈਗੀ ਜਿਹਦੇ ਨਾਲ ਇਹਦੀ ਧੜਕਣ ਦੁਬਾਰੇ ਵਧ ਜੇ।
ਅੱਛਾ।
ਹਾਂ ਹਾਂ, ਤੇ ਤੁਸੀਂ ਕਿੱਥੇ ਗਏ ਹੋ?
ਮੈਂ ਤਾਂ ਨਾ ਲਵੇ ਗਈ ਹੋਈ ਆ ਮਾੜਾ ਜਿਹਾ, ਤੇ ਕੁੜੀ ਨੂੰ ਮਿਲਣ ਗਈ ਸੀ ਉਹਦੇ ਸਹੁਰੇ।
ਅੱਛਾ ਜੀ।
ਤੇ ਕੁੜੀ ਉੱਥੇ ਹੈ ਨੀ ਗੀ। ਮੈਨੂੰ ਇਹਨਾਂ ਤੇ ਸ਼ੱਕ ਹੈਗਾ ਵੀ ਕੁੜੀ ਕਿੱਥੇ ਹੈ ਕਿੱਥੇ ਨਾ। ਤੇ ਹੁਣ ਮੈਂ ਤਾਂ ਉੱਥੇ ਹੀ ਬੈਠੀ ਆ। ਉਹ ਝੂਠ ਤਫਾਨ ਜੇ ਬੋਲੀ ਜਾਂਦੇ ਵੀ ਉਹ ਆਥਣੇ ਉਹ ਕੰਮ ਤੇ ਗਈ ਹੈ। ਮੈਂ ਤਾਂ ਹੁਣ ਆਥਣ ਤੱਕ ਭਾਈ ਕੁੜੀ ਨੂੰ ਉਡੀਕ ਕੇ ਫੇਰ ਆਉਂਗੀ। ਤੂੰ ਮੇਰੀ ਗੱਲ ਸੁਣ, ਮਨਿੰਦਰ ਤੋਂ ਪਰੇ ਨਾ ਜਾਈਂ, ਤੂੰ ਇਹਦਾ ਧਿਆਨ ਰੱਖ।
ਤੁਸੀਂ ਮੇਰੀ ਫਿਕਰ ਨਾ ਕਰੋ ਜੀ, ਮੈਂ ਇੱਥੇ ਹੀ ਆ, ਮੈਂ ਕਿਤੇ ਨਹੀਂ ਜਾਂਦੀ ਹੈਗੀ ਜਿੰਨਾ ਚਿਰ ਤੁਸੀਂ ਘਰੇ ਨਹੀਂ ਆਉਂਦੇ। ਪਰ ਆਏਂ ਕੁੜੀ ਗਈ ਤਾਂ ਗਈ ਕਿੱਥੇ?
ਝੂਠ ਬੋਲੀ ਜਾਂਦੇ ਆ ਕਿ ਕੁੜੀ ਤਾਂ ਸਿਲਾਈ ਦਾ ਕੰਮ ਕਰਨ ਲੱਗ ਗਈ, ਪਟਿਆਲੇ ਕਰਦੀ ਹੈ। ਹੈਂ, ਤੇ ਉਹ ਹੋਰ ਹੀ ਕਮਲੀਆਂ ਬੋਲੀਆਂ ਜਿਹੀਆਂ ਮੁੰਡਾ ਮਾਰੀ ਜਾਂਦਾ ਹੈਗਾ, ਮਾਂ ਉਹੀ ਉਹ ਚੁਸਤ ਚਲਾਕੀਆਂ ਜਿਹੀਆਂ ਖੇਡੀ ਜਾਂਦੀ ਹੈਗੀ। ਤਾਂ ਹੀ ਹੁਣ ਮੈਨੂੰ ਇਹਨਾਂ ਤੇ ਸ਼ੱਕ ਤੇ ਹੁਣ ਮੈਂ ਹਾਲੇ ਆਉਂਦੀ ਨਹੀਂ ਹੈਗੀ, ਉਹ ਕੋਈ ਨਾ ਕੋਈ ਗੱਲ ਦਾ ਨਿਰਣਾ ਕਰਕੇ ਹੀ ਆਊਂ।
ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਰਹੋ, ਮੇਰੀ ਫਿਕਰ ਨਾ ਕਰੋ, ਨਾ ਇਸ ਘਰ ਦੀ ਫਿਕਰ ਕਰੋ, ਇੱਥੇ ਮੈਂ ਹੈਗੀ ਆ। ਜਿੰਨਾ ਚਿਰ ਤੁਹਾਨੂੰ ਕੁੜੀ ਦਾ ਕੁਝ ਪਤਾ ਨਹੀਂ ਲੱਗਦਾ ਨਾ, ਤੁਸੀਂ ਇੱਥੇ ਹੀ ਰਹੋ।
ਬਸ ਕਾਗਜ਼ ਭੇਜਿਆ ਹੈਗਾ।
ਅੱਛਾ ਜੀ।
ਮੈਂ ਉਹਨੂੰ ਆਖਿਆ, ਮੈਂ ਕਿਹਾ ਲਾਡੀ ਨੂੰ ਆ ਵੀ ਤੂੰ ਥਾਣੇ ਜਾ, ਉੱਥੇ ਰਪਟ ਕਰਾ ਕੇ ਆ, ਫਿਰ ਦੇਖਦੇ ਹਾਂ ਵੀ ਕੀ ਕੁਸੁੰਗ ਨਿਕਲਦੀ ਹੈ। ਮੈਨੂੰ ਆਏਗਾ ਵੀ ਜੇ ਮੈਂ ਇੱਥੋਂ ਹਿੱਲ ਗਈ, ਇਹਨਾਂ ਦਾ ਹੀ ਨਹੀਂ ਪਤਾ ਕੰਜਰਾਂ ਦਾ ਲੱਗ ਜਾਂਦਾ ਕਿਸੇ ਪਾਸੇ ਹੋਰ ਤੁਰ ਜਾ।
ਹਾਂ, ਸਹੀ ਗੱਲ ਹੈ ਜੀ, ਜੇ ਇਹ ਚੋਰ ਹੋਏ ਤਾਂ ਫਿਰ ਭੱਜਣਗੇ ਤਾਂ ਜ਼ਰੂਰ।
ਹਾਂ, ਉਹੀ ਚੋਰਾਂ ਵਾਂਗੂ ਕਰੀ ਜਾਂਦੇ ਐ। ਜਦੋਂ ਹਲੇ ਅਸੀਂ ਘਰੇ ਪਹੁੰਚੇ, ਪਹਿਲਾਂ ਤਾਂ ਝੂਠ ਬੋਲਤਾ ਉਹਨੇ, ਅੱਗੇ ਇਹ ਤਾਂ ਘਰ ਕਿਸੇ ਦਾ, ਇੱਥੇ ਤਾਂ ਹੈ ਨਹੀਂ, ਹੋਰ ਹੀ ਮੂੰਹ ਜਿਹਾ ਬੰਨੀ ਫਿਰੇ। ਫਿਰ ਜਦੋਂ ਅਸੀਂ ਦੁਬਾਰੇ ਪਿੰਡ 'ਚ ਪਤਾ ਪੁਤਾ ਕਰਕੇ, ਕਹਿੰਦੇ ਜੀ ਉਹੀ ਘਰ ਹੈ। ਜਦੋਂ ਦੁਬਾਰੇ ਗਏ, ਫਿਰ ਉੱਥੇ ਮਾਂ ਪੁੱਤ ਲਾ ਕੇ ਜਿੰਦਾ ਉਦੋਂ ਭੱਜਦੇ ਸੀ, ਤਾਂ ਉੱਥੇ ਜਾ ਕੇ ਦਬੋਚੇ।
ਫਿਰ ਤੁਸੀਂ ਕਿਸੇ ਸਰਪੰਚ ਨੂੰ ਤਾਂ ਇਤਲਾਹ ਲਾ ਦਿੰਦੇ ਵੀ ਭਾਈ ਸਾਡੇ ਨਾਲ ਇਹਨਾਂ ਨੇ ਐਂ ਕਰੀ।
ਫਿਰ ਮੈਂ ਤਾਂ ਹੀ ਤਾਂ ਕਹਿੰਦੀ ਹਾਂ, ਹੁਣ ਥਾਣੇ ਗਏ, ਇਹ ਜਿਹੇ ਛਟੇ ਬੰਦੇ ਸਰਪੰਚਾਂ ਦੀ ਕੀ ਮੰਨਦੇ ਨੇ।
ਹਾਂ, ਸਹੀ ਗੱਲ ਹੈ ਜੀ।
ਹਾਂ,
ਚਲ ਕੋਈ ਨਾ ਜੀ, ਤੁਸੀਂ ਇੱਥੇ ਰਹੋ ਜਿੰਨਾ ਚਿਰ ਕੋਈ ਗੱਲ ਦਾ ਨਿਰਣਾ ਨਹੀਂ ਨਿਕਲਦਾ ਨਾ, ਇੱਥੇ ਹੀ ਰਹੋ ਤੁਸੀਂ ਤੇ ਇੱਥੇ ਮੈਂ ਆਪੇ ਸਾਂਭ ਲਊ।
ਠੀਕ ਹੈ, ਬਸ ਬਸ ਕੋਈ ਨਾ, ਧਿਆਨ ਰੱਖੀ ਉਹਨੇ ਅੰਦਰ ਦਾ, ਇਹਨੂੰ ਟਾਈਮ ਸਿਰ ਦਵਾਈ ਬੂਟੀ ਦੇ ਦੇ।
ਠੀਕ ਹੈ ਜੀ, ਠੀਕ ਹੈ।
ਹਾਂ, ਕੁਛ ਖਵਾ ਪਿਆ ਦੀ ਇਹਨੂੰ ਚੰਦਰੀ ਨੂੰ।
ਠੀਕ। ਠੀਕ ਹੈ ਜੀ, ਚੰਗਾ।
ਹਾਂ, ਠੀਕ ਹੈ।
ਹਾਂ, ਕੀ ਹੋਇਆ? ਇੱਧਰ ਤਾਂ ਜਿਹੜੀ ਬਿਪਤਾ ਪਈ ਸੀ ਪਈ, ਉਧਰ ਹੋਰ ਹੀ ਬਿਪਤਾ ਪੈ ਗਈ। ਇਹਦੀ ਕੁੜੀ ਹੈ ਹੀ ਨਹੀਂ, ਕੁੜੀ ਕਿਤੇ ਕੰਮ ਤੇ ਲੱਗੀ, ਪਟਿਆਲੇ ਲੱਗੀ, ਚੰਡੀਗੜ੍ਹ ਲੱਗੀ। ਮੈਨੂੰ ਤਾਂ ਇਹ ਲੱਗਦਾ ਹੈ, ਇਕੱਲੀ ਦਾਲ ਨਹੀਂ, ਸਾਰੀ ਦੀ ਸਾਰੀ ਦਾਲ ਹੀ ਕਾਲੀ ਹੈ। ਕੁਛ ਨਾ ਕੁਛ ਤਾਂ ਹੈਗਾ। ਚੱਲ ਕੋਈ ਨਾ, ਲੱਗ ਜੂਗਾ ਹੌਲੀ ਹੌਲੀ ਪਤਾ। ਹੁਣ ਮਨਿੰਦਰ ਲਵੇ ਵੀ ਨਹੀਂ ਕੋਈ ਗੱਲ ਕਰ ਸਕਦੀ, ਉਹ ਤਾਂ ਵਿਚਾਰੀ ਪਹਿਲੀ ਦੁੱਖ ਤਕਲੀਫ ਤੋਂ ਇੰਨੀ ਗੁਜ਼ਰਦੀ ਹੈ। ਚੱਲ ਛੱਡ ਮਨਾ, ਇਹਨੂੰ ਮੈਂ ਕੰਮ ਧੰਦੇ ਜਿਹੇ ਨਿਬੇੜਦਾ ਕਰਦੀ, ਫਿਰ ਦੇਖਦੇ ਹਾਂ ਕੀ ਬਣਦਾ।